ਹਾਂਜੀ, ਅ, ਜਿਹੜਾ ਸਭ ਤੋਂ ਪਹਿਲਾਂ ਜਿਹੜਾ ਨੰਗਲ ਵਾਸੀਆਂ ਨੂੰ ਤੇ ਤੁਹਾਡੇ ਖਾਸ ਕਰਕੇ ਪੱਤਰਕਾਰ ਸਾਹਿਬਾਨਾਂ ਨੂੰ ਅੱਜ ਦੀ ਵਧਾਈ, ਕਿਉਂਕਿ ਨਗਰ ਕੌਂਸਲ ਨੰਗਲ ਨੇ ਸਾਡੀ ਜਿਹੜੀ ਇਸ ਟਰਮ ਹੋਈ ਸੀ ਉਹਦੇ ਚੌਥਾ ਬਜਟ ਪਾਸ ਕੀਤਾ। ਇੱਕ ਸੌ ਪੰਦਰਾਂ ਕਰੋੜ ਰੁਪਏ ਦਾ ਅਨੁਮਾਨਿਤ ਬਜਟ ਪਾਸ ਕੀਤਾ ਅੱਜ ਨਗਰ ਕੌਂਸਲ ਨੰਗਲ ਵੱਲੋਂ, ਤੇ ਜਿਹਦੇ ਵਿੱਚ ਸਾਡੇ ਕੋਲ ਇੱਕ ਤਜਵੀਜ਼ ਹੈ ਕਿ ਚੁਤਾਲੀ ਕਰੋੜ ਦੇ ਲਗਭਗ ਸਾਡੇ ਕੋਲ ਬੈਲੈਂਸ ਬਚਿਆ ਹੋਇਆ ਪਿਛਲੇ ਸਾਲ ਦਾ, ਤੇ ਜਿਹੜੇ ਆਉਣ ਵਾਲੇ ਸਮੇਂ ਦੌਰਾਨ ਜਿਹੜੀ ਆਮਦਨ ਹੈ, ਇਨਕਮ ਹੈ, ਜਿਹੜੇ ਅਲੱਗ-ਅਲੱਗ ਸੋਰਸਿਸ ਤੋਂ, ਵੈਟ ਤੋਂ, ਜੀਐਸਟੀ ਤੋਂ ਜਾਂ ਪ੍ਰਾਪਰਟੀ ਟੈਕਸ ਤੋਂ ਜਾਂ ਕਿਸੇ ਹੋਰ ਤੋਂ, ਉਹ ਇਕਹੱਤਰ ਕਰੋੜ ਰੁਪੀਸ, ਇਕਹੱਤਰ ਲੱਖ ਇਕਹੱਤਰ ਕਰੋੜ ਦੇ ਕਰੀਬ ਜਿਹੜੀ ਸਾਡੀ ਆਪਣੀ ਇਨਕਮ ਦਾ ਆਪਾਂ ਟੀਚਾ ਰੱਖਿਆ ਹੋਇਆ, ਤੇ ਕੁੱਲ ਇੱਕ ਸੌ ਪੰਦਰਾਂ ਕਰੋੜ ਦਾ ਅੱਜ ਬਜਟ ਪਾਸ ਕੀਤਾ। ਤੇ ਇੱਕ ਸਾਡਾ ਐਸਟੀਮੇਟਿਡ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਇੱਕ ਸਾਡੇ ਜਿਹੜੇ EMPLOYEES ਆ ਜਾਂ ਅਮਲਾ ਹੈ ਜਾਂ ਕੋਈ ਵੀ ਕਿਸੇ ਕਿਸਮ ਦਾ ਹੈ, ਉਹਦੇ ਤੇ ਇਕਤਾਲੀ ਕਰੋੜ ਦਾ ਅਨੁਮਾਨਿਤ ਖਰਚਾ ਰੱਖਿਆ ਹੋਇਆ ਜਿਹੜਾ ਦੋ ਹਜ਼ਾਰ ਪੱਚੀ ਛੱਬੀ ਦੇ ਲਈ, ਤੇ ਕੰਟੀਨਜੈਂਸੀ ਫੰਡਸ ਆ ਜਿਹੜਾ ਦੋ ਪੁਆਇੰਟ ਤਿੰਨ ਪੁਆਇੰਟ ਅੱਸੀ ਕਰੋੜ ਰੁਪਈਆ ਤਜਵੀਜ਼ ਹੈ ਸਾਡੀ ਕਿ ਉਹਦੇ ਲਈ ਰੱਖਿਆ ਹੋਇਆ, ਤੇ ਵਿਕਾਸ ਦੇ ਜਿਹੜੇ ਡਿਵੈਲਪਮੈਂਟਸ ਦੇ ਕੰਮ ਹੈ ਉਹਨਾਂ ਲਈ ਬਤਾਲੀ ਕਰੋੜ ਬੱਤੀ ਕਰੋੜ ਰੁਪਈਆ ਰੱਖਿਆ ਅਸੀਂ ਵਿਕਾਸ ਦੇ ਕੰਮਾਂ ਲਈ। ਕੁੱਲ ਇਹਦਾ ਸਤੱਤਰ ਕਰੋੜ ਰੁਪਈਆ ਬਣ ਜਾਂਦਾ, ਤੇ ਇਹਦੇ ਵਿੱਚ ਜਿਹੜਾ ਪਿਛਲੇ ਸਾਲ ਦਾ ਅਠਾਈ ਕਰੋੜ ਰੁਪਈਆ ਪਾ ਅਠੱਤੀ ਕਰੋੜ ਰੁਪਈਆ ਪਾ ਕੇ ਸਾਡਾ ਇਹ ਆਪਣਾ ਬੈਲੈਂਸ ਕਰਕੇ ਇੱਕ ਸੌ ਪੰਦਰਾਂ ਕਰੋੜ ਰੁਪਏ ਦਾ ਸਾਡਾ ਬਜਟ ਹੈ ਜਿਹੜਾ ਅੱਜ ਪਾਸ ਕੀਤਾ। ਇਹਦੇ ਵਿੱਚ ਜਿਹੜੀ ਕੁੱਲ ਆਮਦਨ ਤੋਂ ਜਿਵੇਂ ਵੈਟ ਤੇ ਜੀਐਸਟੀ ਤੋਂ ਜਿਹੜੀ ਪ੍ਰਾਪਤ ਆਮਦਨ ਹੈ, ਜਿਹੜੀ ਅਸੀਂ ਕਹਿੰਦੇ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਨੀ ਹੈ ਆਮਦਨ, ਕਿ ਉਹਦੇ ਵਿੱਚ ਅਸੀਂ ਤਜਵੀਜ਼ ਰੱਖੀ ਕਿ ਪਚਾਸੀ ਲੱਖ ਰੁਪਈਆ ਅਸੀਂ ਇਹ ਤੋਂ ਕਰਨਾ, ਤੇ ਉਹਦੇ ਵਿੱਚ ਜਿਹੜਾ ਪਿਛਲੇ ਸਾਲ ਦਾ ਟੀਚੇ ਰੱਖ ਕੇ ਆਪਾਂ ਰੱਖੇ ਕਿ ਵੈਟ ਤੇ ਜੀਐਸਟੀ ਤੋਂ ਜੋ ਅਸੀਂ ਪਿਛਲੇ ਸਾਲ ਐਸਟੀਮੇਟ ਲਗਾਇਆ ਸੀ ਵੀ ਅਸੀਂ ਇੰਨਾ ਕਲੈਕਸ਼ਨ ਕਰਾਂਗੇ, ਉਹਦਾ ਨੱਬੇ ਪਰਸੈਂਟ ਅੱਜ ਤੱਕ ਕਰ ਚੁੱਕੇ। ਇਹ ਜਿਹੜਾ ਖਰਚਾ ਤੁਹਾਨੂੰ ਦੱਸਿਆ ਜਾਂ ਬਕਾਇਆ ਦੱਸਿਆ ਉਹ ਫਰਵਰੀ ਮਹੀਨੇ ਤੱਕ ਦਾ ਸਾਡਾ ਜਿਹੜਾ, ਕਿਉਂਕਿ ਮਾਰਚ ਦੇ ਵਿੱਚ ਅਸੀਂ ਹਜੇ ਹੋਰ ਆਮਦਨ ਹੋਣ ਦੀ ਪੋਸੀਬਿਲਿਟੀ ਹੈ। ਤੇ ਜਿਹੜੀ ਬਿਜਲੀ ਤੋਂ ਚੁੰਗੀ ਪ੍ਰਾਪਤ ਹੈ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਅਸੀਂ ਰੱਖਿਆ ਵੀ ਪੈਂਤੀ ਲੱਖ ਰੁਪਈਆ ਅਸੀਂ ਇਹਨਾਂ ਤੋਂ ਰੱਖਣਾ ਵੀ ਜਿਹੜਾ ਸਾਡਾ ਪ੍ਰਾਪਤ ਹੋਵੇ। ਪ੍ਰਾਪਰਟੀ ਟੈਕਸ ਤੋਂ ਅਸੀਂ ਪੋਸੀਬਿਲਿਟੀ ਹੈ ਕਿ ਦੋ ਸੌ ਦੋ ਪੁਆਇੰਟ ਪੰਜਾਹ ਕਰੋੜ ਰੁਪਈਆ ਅਸੀਂ ਰੱਖਿਆ ਕਿ ਆਪਾਂ ਟੀਚਾ ਮਿੱਥਿਆ ਹੋਇਆ ਵੀ ਜਿਹੜਾ ਰੱਖਣਾ ਹੈ। ਐਕਸਾਈਜ਼ ਡਿਊਟੀ ਤੋਂ ਜਿਹੜਾ ਅਸੀਂ ਟੀਚਾ ਰੱਖਿਆ ਕਿ ਉਨਾਸੀ ਲੱਖ ਰੁਪਏ ਦਾ ਟੀਚਾ ਮਿੱਥਿਆ ਕਿ ਆਪਾਂ ਉਹਦੇ ਤੋਂ ਰੱਖਣਾ, ਤੇ ਪਿਛਲੇ ਸਾਲ ਦੇ ਵਿੱਚ ਅਸੀਂ ਚੌਂਹਠ ਪੁਆਇੰਟ ਬਾਰਾਂ ਲੱਖ ਰੁਪਏ ਦੀ ਆਮਦਨ ਪ੍ਰਾਪਤ ਹੋਈ ਸੀ ਐਕਸਾਈਜ਼ ਤੋਂ। ਜਿਹੜਾ ਅਸੀਂ ਮਿੱਥਿਆ ਹੋਇਆ ਟੀਚਾ ਉਹਦੇ ਚ ਪਚੱਤਰ ਪਰਸੈਂਟ ਯਾਨੀ ਕਿ ਪਚੱਤਰ ਪਰਸੈਂਟ ਐਕਸਾਈਜ਼ ਡਿਊਟੀ ਤੋਂ ਅਸੀਂ ਅੱਜ ਤੱਕ ਹੋਏ। ਹਜੇ ਮਾਰਚ ਕਰਕੇ ਹਜੇ ਉਹ ਜਿਹੜਾ ਅਨੁਮਾਨਿਤ ਖਰਚੇ ਤੇ ਜਿਹੜੀ ਆਮ ਆਮਦਨ ਹੈ ਉਹਦੇ ਚ ਆਣੀ। ਵਾਟਰ ਸਪਲਾਈ ਤੇ ਸੀਵਰੇਜ ਬੋਰਡ ਤੋਂ ਜਿਹੜਾ ਅੱਜ ਅਸੀਂ ਪਿਛਲੀ ਵਾਰ ਛੱਬੀ ਲੱਖ ਰੁਪਏ ਰੱਖਿਆ ਸੀ, ਉਹਦਾ ਤੇ ਤੀਹ ਲੱਖ ਰੁਪਈਆ ਅਸੀਂ ਸਾਨੂੰ ਮਿਲਿਆ, ਤੇ ਯਾਨੀ ਕਿ ਆਪਾਂ ਸੌ ਪਰਸੈਂਟ ਤੋਂ ਉੱਪਰ ਜਿਹੜਾ ਕਲੈਕਸ਼ਨ ਕੀਤੀ ਹੈ। ਤੇ ਅਗਲਾ ਟੀਚਾ ਅਸੀਂ ਵਾਟਰ ਸਪਲਾਈ ਤੋਂ ਛੱਬੀ ਲੱਖ ਰੁਪਏ ਦਾ ਰੱਖਿਆ।
ਤੇ ਸੀਵਰੇਜ ਮੱਧ ਦੇ ਅਧੀਨ ਬੱਤੀ ਲੱਖ ਰੁਪਏ ਦਾ ਆਪਾਂ ਰੱਖਿਆ ਵੀ ਸਾਨੂੰ ਉਹਦੀ ਪ੍ਰਾਪਤੀ ਹੋਣੀ। ਕੁੱਲ ਅਸੀਂ ਅਠਵੰਜਾ ਲੱਖ ਵਾਟਰ ਸਪਲਾਈ ਤੇ ਸੀਵਰੇਜ ਤੋਂ ਹੈ। ਜਿਹੜੀ ਵੈਟ ਤੇ ਤਹਿ ਬਜ਼ਾਰੀ ਦਾ, ਇਹਦੇ ਵਿੱਚ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਸੱਤ ਲੱਖ ਰੁਪਏ ਦਾ ਟੀਚਾ ਮਿੱਥਿਆ। ਹੋਰ ਜਿੰਨੇ ਦੂਜੇ ਸਾਧਨ ਹੈ, ਪੰਜ ਕਰੋੜ ਸੱਤਰ ਇਕਹੱਤਰ ਲੱਖ ਦਾ ਟੀਚਾ ਰੱਖਿਆ ਹੋਇਆ। ਤੇ ਜਿਹੜਾ ਖਰਚਾ ਹੈ ਤੁਹਾਨੂੰ ਦੱਸ ਦਿੱਤਾ ਅਮਲੇ ਤੇ ਕਿ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਹੋਣਾ, ਤੇ ਡਿਟੇਲ ਅਲੱਗ-ਅਲੱਗ ਆ ਵੀ ਇਲੈਕਸ਼ਨ ਤੇ ਕੀ ਹੋਣਾ। ਆਹ ਜਿਹੜਾ ਨਟਸ਼ਲ ਸਾਡਾ ਬਜਟ ਸੀ ਜੀ।
ਹਾਂਜੀ
ਪ੍ਰਧਾਨ ਜੀ, ਸ਼ਹਿਰ ਦੀ ਬਹੁਤ ਵੱਡੀ ਪ੍ਰੋਬਲਮ ਹੈ ਮੀਟ ਮਾਰਕੀਟ ਬਾਰੇ। ਇਸ ਵਾਰੀ ਪਾਇਆ, ਇਸ ਵਾਰੀ ਵੀ ਨਹੀਂ ਪਾਇਆ। ਪਿਛਲੀ ਵਾਰ ਵੀ ਲੋਕੀ ਬੜੀ ਬੇਸਬਰੀ ਇੰਤਜ਼ਾਰ ਕਰਦੇ ਸੀਗੇ ਕਿ ਮੀਟ ਮਾਰਕੀਟ, ਮੱਛੀ ਮਾਰਕੀਟ ਦਾ ਨਿਰਮਾਣ ਹੋਊਗਾ।
ਨਹੀਂ ਦੇਖੋ, ਜਿਹੜਾ ਉਹਦੇ ਵਿੱਚ ਕੰਟੇ ਸਾਨੂੰ ਮੀਟ ਮਾਰਕੀਟ ਦੇ ਵਿੱਚ ਕੋਈ ਸਾਨੂੰ ਲੈਂਡ ਨਹੀਂ ਮਿਲ ਰਹੀ, ਕੋਈ ਵੀ ਲੈਂਡ।
ਓਕੇ,
ਜਿੱਥੇ ਅਸੀਂ ਲੈਂਡ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਤੇ ਲੱਗੀ ਜਾਵੇ, ਉੱਥੇ ਦੇ ਜਿਹੜਾ ਨਿਵਾਸੀ ਹੈ, ਆਲੇ ਦੁਆਲੇ ਦੇ ਲੋਕ ਹੈ, ਉਹ ਵਿਰੋਧ ਕਰ ਦਿੰਦੇ। ਤੇ ਜਿਹੜੀ ਸਾਡੇ ਕੋਲ ਜਿਹੜੀ ਮਿਊਨਿਸਪਲ ਕੌਂਸਲ ਦੀ ਲੈਂਡ ਹੈ ਇਕੱਲੀ ਜਿਹੜੀ ਆਪਾਂ ਕਿੱਥੇ ਲਾਇਆ ਜਾ ਸਕਦਾ, ਉਹ ਮਲੂਕਪੁਰ ਦੇ ਨੇੜੇ ਹੈ।
ਬਟ ਸਲਾਟਰ ਹਾਊਸ ਤੁਹਾਡਾ ਬੰਦ ਪਿਆ ਕਈ ਸਾਲਾਂ ਤੋਂ ਤੁਹਾਡਾ ਹੀ ਆ ਉਹ।
ਨਹੀਂ, ਸਲਾਟਰ ਹਾਊਸ, ਹਾਂਜੀ ਹਾਂਜੀ, ਸਲਾਟਰ ਹਾਊਸ ਬੰਦ ਹੋਣ ਦਾ ਕਾਰਨ ਐਨਜੀਟੀ ਦੀਆਂ ਕਈ ਰਿਪੋਰਟਸ ਹੈ, ਜਿਹੜੀਆਂ ਪਰਮਿਸ਼ਨਸ ਹੈ ਉਹ ਰਹਿੰਦੀਆਂ ਹੈ। ਸਾਡੀ ਇਨਫਰਾਸਟ੍ਰਕਚਰ ਤਿਆਰ ਹੈ, ਬਿਲਡਿੰਗ ਤਿਆਰ ਹੈ, ਸਾਰਾ ਖਰਚਾ ਕਰ ਦਿੱਤਾ ਹੋਇਆ ਜਿਹੜੀ ਸਾਡੀ ਡਿਊਟੀ ਹੈ। ਪਰ ਪੋਲੂਸ਼ਨ ਕੰਟਰੋਲ ਬੋਰਡ ਤੇ ਐਨਜੀਟੀ ਦੀਆਂ ਕਈ ਪਰਮਿਸ਼ਨਸ ਹੈ ਜਿਹੜੀਆਂ ਸਾਡੇ ਕੋਲ ਹਜੇ ਤੱਕ ਅਸੀਂ ਕਹਿਣ ਕਹਿਣ ਦਾ ਮਤਲਬ ਕਿ ਆਪਾਂ ਨਹੀਂ ਪ੍ਰਾਪਤ ਹੋਈਆਂ, ਅਸੀਂ ਅਪਲਾਈ ਕਰ ਚੁੱਕੇ ਹੋਏ।
ਪ੍ਰਧਾਨ ਜੀ, ਸਾ- ਸਾਰੇ ਐਮਸੀ ਅੱਜ ਸਾਰੇ ਐਮਸੀ ਮੌਜੂਦ ਸੀਗੇ ਜੀ ਬੈਠ?
ਕਾਉਸੈਸ ਕਾਉਸੈਸ ਲੈ ਕੇ ਗਿਆ ਸੀ ਨਾ ਤੁਹਾਡਾ?
ਅੱਜ ਇੱਕ ਸ਼੍ਰੀਮਤੀ ਸਰੋਜ ਬਾਲਾ ਤੇ ਦੂਸਰਾ ਮੈਡਮ ਵੀਨਾ ਐਰੀ ਜੀ ਤੇ ਰਜੇਸ਼ ਚੌਧਰੀ ਤੇ ਰਣਜੀਤ ਲੱਕੀ ਜੀ ਨਹੀਂ ਸੀ।
ਚਾਰ ਸੀ ਨਹੀਂ।
ਹਾਂਜੀ
ਕਾਉਸੈਸ ਕਾਉਸੈਸ ਤੁਹਾਡਾ ਪ੍ਰੋਪਰਲੀ ਨਹੀਂ ਯੂਜ਼ ਹੋ ਰਿਹਾ। ਕਾਉਸੈਸ ਤੁਹਾਡਾ ਇੱਕ ਸੌ ਬਹੱਤਰ ਪਰਸੈਂਟ ਆ ਤੁਸੀਂ ਲਿਆ ਹੋਇਆ, ਲੇਕਿਨ ਕਾਉਸੈਸ ਤੁਹਾਡੇ ਜਾਨਵਰ ਤਾਂ ਸ਼ਹਿਰ 'ਚ ਸ਼ਰੇਆਮ ਇੱਦਾਂ ਘੁੰਮ ਰਹੇ, ਚਾਹੇ ਨੰਗਲ ਦੇ।
ਹਾਂਜੀ, ਉਹ ਕਾਊ ਸੈਸ ਲਈ ਨਹੀਂ ਹੈ ਜੀ, ਉਹ ਇੱਕ ਜਾਨਵਰਾਂ ਲਈ ਇੱਕ ਅਲੱਗ ਫੰਡ ਹੈ ਸਾਡਾ।
ਹੂੰ
ਕਾਊ ਸੈਸ ਦਾ ਮੀਨ ਇਹ ਹੈ ਕਿ ਤੁਸੀਂ ਫੇਰ ਆਪਾਂ ਉੱਥੇ ਹੀ ਆ ਗਏ ਕਿ ਅਸੀਂ ਦੋ ਗਊਸ਼ਾਲਾ ਨੂੰ, ਇੱਕ ਨਗਰ ਕੌਂਸਲ ਨੂੰ ਮਾਣ ਹੈ, ਸ਼ਹਿਰ ਦੀ ਹੱਦ ਤੋਂ ਬਾਹਰ ਹੋਣ ਦੇ ਬਾਵਜੂਦ ਵੀ ਅਸੀਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇ ਰਹੇ।
ਹੂੰ ਹੂੰ ਹੂੰ
ਤੇ ਮੈਂ ਇਹ ਬਜਟ ਦੀ ਜੇ ਅੱਜ ਗੱਲ ਕਰ ਲਈ, ਇਹਦੇ ਚ ਵੀ ਜ਼ਿਆਦਾ ਇੰਪੋਰਟੈਂਟ ਹੈ ਵੀ ਇਹ ਆਪਾਂ ਕੁਐਸਚਨ ਦਾ ਜਵਾਬ ਦੇ ਦਾਂਗੇ। ਜਿਹੜੀ ਕਾਊ ਦੀ ਤੁਸੀਂ ਕਹਿੰਦੇ ਕਿ ਆਪਾਂ ਦੀ ਜਿਹੜੀ ਐਨੀਮਲ ਸਟ੍ਰੇ, ਜਿਹੜੀ ਸਟ੍ਰੇ ਐਨੀਮਲਸ ਹੈ, ਕਿ ਆਪਾਂ ਕਹਿੰਦੇ ਕਿ ਸਟ੍ਰੇ ਐਨੀਮਲ ਨੂੰ ਫੜਿਆ ਨਹੀਂ ਜਾ ਰਿਹਾ ਜਾਂ ਉਹਦੇ ਵਿੱਚ ਮੈਂ ਪਹਿਲਾਂ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਸੀ ਕਿ ਸਟ੍ਰੇ ਐਨੀਮਲਸ ਨੂੰ ਕੌਂਸਲ ਸਿਰਫ ਖਰਚਾ ਕਰ ਸਕਦੀ, ਕੌਂਸਲ ਖਰਚਾ ਕਰ ਸਕਦੀ, ਪਰ ਸਟ੍ਰੇ ਸਟ੍ਰੇ ਐਨੀਮਲ ਨੂੰ ਸਾਡੇ ਲੋਕਾਂ ਨੂੰ ਵੀ ਚਾਹੀਦਾ ਕਿ ਜਦੋਂ ਉਹਨਾਂ ਦਾ ਪਸ਼ੂ ਦੁੱਧ ਦੇਣਾ ਬੰਦ ਕਰ ਦਿੰਦਾ, ਮੈਂ ਖਾਸ ਕਰਕੇ ਪਿੰਡ ਵਾਸੀਆਂ ਨੂੰ, ਆਲੇ ਦੁਆਲੇ ਨੂੰ ਜਾਂ ਸ਼ਹਿਰ ਵਾਸੀਆਂ ਨੂੰ ਵੀ ਕਹਿਣਾ ਕਿ ਜਦੋਂ ਬੰਦ ਕਰ ਦਿੰਦਾ ਦੁੱਧ ਦੇਣਾ ਤਾਂ ਉਦੋਂ ਅਸੀਂ ਉਹਨੂੰ ਬੇਅਦਬੀ ਲਈ ਜਾਂ ਉਹਨਾਂ ਨੂੰ ਉਹਨਾਂ ਦੇ ਸਹਾਰੇ ਤੇ ਛੱਡ ਕੇ ਸ਼ਹਿਰ ਛੱਡ ਜਾਂਦੇ।
ਹੂੰ
ਪਰ ਜੀ, ਇੱਕ ਸੌ ਪੰਦਰਾਂ ਕਰੋੜ ਦਾ ਬਜਟ ਤਾਂ ਤੁਸੀਂ ਕਹਿ ਰਹੇ, ਪਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਟੈਂਡਰ ਤਾਂ ਲੱਗ ਨਹੀਂ ਰਹੇ, ਪੈਸਾ ਤਾਂ ਯੂਜ਼ ਨਹੀਂ ਹੋ ਰਿਹਾ, ਫਿਰ ਇਹ ਬਜਟ ਪਾਸ ਕਰਨ ਦਾ ਕੀ ਫਾਇਦਾ ਹੈ ਫਿਰ?
ਹਾਂਜੀ, ਮੈਂ ਇਹਦੇ ਬਾਰੇ ਕਹਿਣਾ ਕਿਉਂਕਿ ਅੱਜ ਚੰਗੀ ਗੱਲ ਸੀ, ਕਿਉਂਕਿ ਬਜਟ ਇੱਕ ਉਹ ਉਹ ਦਸਤਾਵੇਜ਼ ਹੈ ਕਿ ਇਕੱਲਾ ਡਿਵੈਲਪਮੈਂਟ ਦਾ ਨਹੀਂ ਹੁੰਦਾ। ਬਜਟ ਦੇ ਵਿੱਚ ਜਿਹੜੇ ਇੱਥੇ ਦੇ ਅਮਲਾ ਹੈ, ਜੇ ਮੰਨ ਲਓ ਕਿ ਅਸੀਂ ਅੱਜ ਕਿਸੇ ਬਜਟ ਦੇ ਵਿੱਚ ਕੋਈ ਰੌਲਾ ਰੱਪਾ ਪਾਉਂਦੇ ਕਿ ਸਾਡੇ ਵੱਲੋਂ ਕੋਈ ਬਜਟ ਨੂੰ ਫੇਲ ਕਰ ਲਈ ਜਾਂਦੇ, ਤਾਂ ਜਿਹੜਾ ਅਮਲਾ ਹੈ ਜਾਂ ਕਿਸੇ ਦਾ ਅਸੀਂ ਖਰਚਾ ਕਰਨਾ, ਉਹ ਤਨਖਾਹਾਂ ਹੈ, ਉਹ ਰੁਕ ਜਾਂਦੀਆਂ। ਪਰ ਇਹ ਤੁਹਾਡਾ ਕੁਐਸਚਨ ਬਹੁਤ ਚੰਗਾ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਅਸੀਂ ਪਹਿਲਾਂ ਵੀ ਪ੍ਰੈਸ ਵਾਰਤਾ ਕੀਤੀ ਸੀ, ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਸੰਘਰਸ਼ ਕਰੂੰਗੇ, ਬਹੁਤ ਵੱਡਾ। ਮੇਰਾ ਸ਼ਬਦ ਕਹਿਣ ਦਾ ਵੀ ਤਰੀਕਾ ਹੈ ਤੇ ਵੱਡਾ ਵੀ, ਵੀ ਜਿਹੜੇ ਟੈਂਡਰ ਰੋਕੇ ਹੋਏ, ਸਰਕਾਰ ਨੂੰ ਸ਼ਰਮ ਕਰਨੀ ਚਾਹੀਦੀ ਇਸ ਗੱਲ ਦੀ। ਉਹ ਕਿੱਦਾਂ? ਕੱਲ ਸਾਡੇ ਵਿਧਾਨ ਸਭਾ ਦੇ ਵਿੱਚ ਪਾਸ ਹੋਇਆ ਕਿ ਦਸ ਕਰੋੜ ਰੁਪਈਆ ਅਸੀਂ ਸ਼ਹਿਰ ਦੀ ਸੁੰਦਰੀਕਰਨ ਲਈ ਲਾ ਰਹੇ, ਬਹੁਤ ਚੰਗੀ ਗੱਲ ਹੈ। ਪਰ ਮੈਂ ਸ਼ਹਿਰ ਵਾਸੀਆਂ ਨੂੰ, ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਨੂੰ ਤੁਹਾਡੇ ਰਾਹੀਂ ਕਹਿਣਾ ਕਿ ਜਿਹੜੇ ਅਸੀਂ ਮਤੇ ਪਾਸ ਕੀਤੇ ਹੋਏ, ਯਾਰ ਉਹਨਾਂ ਤੇ ਤਾਂ ਕਲਮ ਚਲਾ ਲਓ। ਤੁਸੀਂ ਉਹਨਾਂ ਤੇ ਕਿਉਂ ਬੈਠੇ ਹੋ ਇੱਥੇ ਰੱਖ ਕੇ, ਆਪਣੇ ਥੱਲੇ ਰੱਖ ਕੇ ਕਿਉਂ ਬੈਠੇ, ਦਬਾ ਕੇ ਕਿਉਂ ਬੈਠੇ ਹੋ? ਜੇ ਉਹਦੇ 'ਚ ਕਮੀ ਪੇਸ਼ੀ ਹੈ, ਸਰਕਾਰ ਨੇ ਕੀ ਕੀਤਾ? ਮੰਨ ਲਓ ਇਹ ਸਾਡੇ ਤੇ ਐਲੀਗੇਸ਼ਨ ਲਾਣੇ, ਬੜੀਆ ਪ੍ਰੈਸ ਕਾਨਫਰੰਸ ਕਰਦੇ, ਜਾਂ ਤਾਂ ਇੱਕ ਦਿਨ ਲਾਈਵ ਬਿਠਾ ਲਏ ਉਹਨਾਂ ਨੂੰ ਵੀ ਜਿਨ੍ਹਾਂ ਨੇ ਕੱਲ ਰਾਤ ਕੀਤੀ, ਸਾਨੂੰ ਵੀ ਬਿਠਾ ਲਿਓ, ਠੀਕ ਹੈ? ਸੱਚ ਦਾ ਸੱਚ, ਝੂਠ ਦਾ ਝੂਠ ਪਤਾ ਲੱਗ ਜੂ। ਮੈਂ ਉਹਨਾਂ ਦੇ ਖਿਲਾਫ ਇੱਥੇ ਬੈਠਾ ਬੋਲੀ ਜਾਵਾਂ, ਉੱਥੇ ਸਾਡੇ ਖਿਲਾਫ ਬੋਲੀ ਜਾਣ, ਉਹਦਾ ਪਤਾ ਨਹੀਂ ਲੱਗਦਾ ਸੱਚ ਕੌਣ ਹੈ, ਝੂਠ ਕੌਣ ਹੈ, ਪਬਲਿਕ ਨੂੰ ਨਹੀਂ ਪਤਾ ਲੱਗਦਾ। ਇੱਕ ਮਿੰਟ, ਇਹਨਾਂ ਦੀ ਗੱਲ ਦਾ ਜਵਾਬ ਦੇ ਦਾਂ। ਜਿਹੜੇ ਸਾਡੇ ਮਤੇ ਰੋਕੇ ਹੋਏ, ਬੀਬੀਐਮਬੀ ਦੇ ਏਰੀਏ ਦੇ ਵਿੱਚ ਡਿਵੈਲਪਮੈਂਟ ਦੇ ਰੋਕੇ ਹੋਏ, ਘੱਟੋ ਘੱਟ ਪੰਦਰਾਂ ਤੋਂ ਲੈ ਕੇ ਵੀਹ ਕਰੋੜ ਦੇ ਕੰਮ ਰੋਕੇ ਹੋਏ, ਸ਼ਹਿਰ ਵਾਸੀ ਸਾਨੂੰ ਮਾੜਾ ਚੰਗਾ ਕਹਿੰਦੇ, ਉਹਨਾਂ ਦਾ ਰਾਈਟ ਹੈ, ਕਹਿਣਾ ਚਾਹੀਦਾ ਜਦੋਂ ਅਗਲੇ ਨੂੰ ਸੁਵਿਧਾਵਾਂ ਨਹੀਂ ਮਿਲਦੀਆਂ। ਮੰਤਰੀ ਸਾਹਿਬ ਨੂੰ ਵੀ ਕਹਿਣਾ, ਭਗਵੰਤ ਮਾਨ ਜੀ ਨੂੰ ਵੀ ਕਹਿਣਾ, ਲੋਕਲ ਬਾਡੀਜ਼ ਨੂੰ ਵੀ ਕਹਿਣਾ, ਮੰਤਰੀ ਸਾਹਿਬ ਨੂੰ, ਯਾਰ ਤੁਹਾਡੇ ਕੋਲ ਕਿਹੜੀ, ਇਹਨਾਂ ਨੇ ਇੱਕ ਟੀਮ ਬਣਾਈ ਹੋਈ, ਅਸੀਂ ਕੋਈ ਟੈਂਡਰ ਅਲਾਟ ਕੀਤਾ, ਮੰਨ ਲਓ ਅਸੀਂ ਮੀਨ ਕੀ ਸਰਕਾਰ ਨੇ, ਇੱਥੇ ਜਿਹੜੇ ਸਾਡੇ ਅਫਸਰਾਂ ਨੇ, ਉਹਦੀ ਅਲਾਟਮੈਂਟ ਤੋਂ ਪਹਿਲਾਂ ਏਰੀਏ ਦੇ ਵਿੱਚ ਇੱਕ ਟੀਮ ਇਹਨਾਂ ਦੀ ਵਿਜ਼ਿਟ ਕਰਦੀ, ਉਹਨਾਂ ਨੂੰ ਉਹਨਾਂ ਨੂੰ ਫੀਸ ਵੀ ਦਿੱਤੀ ਜਾਂਦੀ। ਸਰਕਾਰ ਦੀ ਨੀਤੀ ਹੈ, ਸਾਡੀ ਪਾਲਿਸੀ ਨਹੀਂ ਹੈ। ਉਹਦੇ ਵਿੱਚ ਅਸੀਂ ਫੀਸ ਵੀ ਪ੍ਰੋਵਾਈਡ ਕਰਦੇ। ਫਿਰ ਉਹ ਜਦੋਂ ਬਿੱਲ ਪਾਸ ਹੋਣੇ ਤਾਂ ਪੰਜਾਬ ਸਰਕਾਰ, ਕੱਟੜ ਇਮਾਨਦਾਰਾਂ ਦੀ ਸਰਕਾਰ, ਉਹਨੂੰ ਦੇਖਦੀ ਹੈ ਕਿ ਇਹ ਬਿੱਲ 'ਚ ਕੋਈ ਗਲਤੀ ਤਾਂ ਨਹੀਂ, ਤੇ ਅਸੀਂ ਤਾਂ ਹੈ ਹੀ ਨਹੀਂ। ਅਫਸਰ ਇਹਨਾਂ ਦੇ ਆ ਜਿਹੜੇ ਹੁਣ ਵੀ ਸੱਪ ਦੀ ਕੁੰਡਲੀ ਬਣਾ ਕੇ ਬੈਠੇ। ਅੱਜ ਅਸੀਂ ਕਲੇਸ਼ ਤਾਂ ਨਹੀਂ ਪਾਇਆ ਕਿਉਂਕਿ ਲੋਕਾਂ ਦੀਆਂ ਤਨਖਾਹਾਂ ਰੁਕ ਜਾਂਦੀਆਂ, ਫਿਰ ਲੋਕਾਂ ਨੇ ਸਾਨੂੰ ਕਹਿਣਾ ਨਿਊਸੈਂਸ ਪੈਦਾ ਕਰਦੇ ਇਹ ਲੋਕ ਕਿ ਖੁਸ਼ੀ ਦੇ ਵੀ ਸਾਡੀ ਰੋਟੀ ਚੱਲਣੀ ਬੰਦ ਹੋ ਗਈ, ਇਹ ਰਾਜਨੀਤੀ ਕਰਦੇ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਦਾਰ ਹਰਜੋਤ ਸਿੰਘ ਜੀ ਬੈਂਸ ਜੀ ਨੂੰ, ਕੱਟੜ ਇਮਾਨਦਾਰਾਂ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕੱਟੜ ਇਮਾਨਦਾਰੀ ਤੋਂ ਘਟਾ ਲਓ ਥੋੜੀ ਜਿਹੀ ਇਮਾਨਦਾਰੀ। ਜਿਹੜੇ ਸਾਡੇ ਮਤੇ ਪਾਸ ਕੀਤੇ ਹੋਏ, ਇਹਨਾਂ ਦੀ ਨੀਤ ਕੀ ਆ? ਲਾਈਵ ਜੇ ਚੱਲ ਰਿਹਾ ਹੋਵੇ, ਇਹਨਾਂ ਦੀ ਨੀਤ ਇਹ ਹੈ ਕਿ ਅਸੀਂ ਮਤੇ ਪਾਸ ਕੀਤੇ ਹੋਏ, ਅਗਲੇ ਸਾਲਾਂ 'ਚ ਕੌਂਸਲ ਨੇ ਭੰਗ ਹੋ ਜਾਣਾ, ਅਗਲੇ ਸਾਲ ਇਹਨਾਂ ਦਿਨਾਂ 'ਚ ਜਦੋਂ ਅਸੀਂ ਕੌਂਸਲ ਨੂੰ ਛੱਡ ਦੇਣਾ, ਫਿਰ ਇਹੀ ਕੁਰਸੀਆਂ ਤੇ ਇਹਨਾਂ ਦੇ ਉਹ ਠੇਕੇਦਾਰਾਂ ਨੇ ਬੈਠਣਾ ਜਿਹੜੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਬੈਠ ਕੇ ਕਰਦੇ। ਫਿਰ ਇਹਨਾਂ ਨੇ ਆਪਣੇ ਬੰਦਿਆਂ ਨੂੰ ਅੱਜ ਵੀ ਅਲਾਟ ਦੇ ਰਹੇ ਕੰਮ। ਮੈਂ ਤੁਸੀਂ ਗੱਲ ਦੂਜੇ ਪਾਸੇ ਨੂੰ ਛੇੜ ਲਈ। ਪਿਛਲੀ ਵਾਰ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਾਇਆ ਸੀ ਕਿ ਅਸੀਂ ਕਾਂਗਰਸੀ ਕੰਮ ਨਹੀਂ ਹੋਣ ਦਿੰਦੇ। ਮੈਂ ਠੇਕੇਦਾਰ ਭਰਾਵਾਂ ਦਾ ਕਿਸੇ ਦਾ ਕੰਮ ਨਹੀਂ ਰੋਕਣਾ ਚਾਹੁੰਦਾ, ਚਾਹੇ ਉਹ ਆਮ ਆਦਮੀ ਪਾਰਟੀ ਦੇ ਆ, ਚਾਹੇ ਸਾਡੀ ਪਾਰਟੀ ਦੇ, ਉਹਨਾਂ ਦੀ ਪਾਰਟੀ ਕੋਈ ਨਹੀਂ, ਉਹਦਾ ਕੰਮਕਾਰ ਹੈ। ਜਿਹੜੀ ਪ੍ਰੈਸ ਕਾਨਫਰੰਸ ਚੀਫ ਰੈਸਟੋਰੈਂਟ ਦੇ ਵਿੱਚ ਕੀਤੀ, ਉਹਦੇ ਵਿੱਚ ਠੇਕੇਦਾਰ ਬੈਠੇ ਹੋਏ ਸੀ, ਬਿੱਲ ਵੀ ਉਹਨਾਂ ਨੇ ਦਿੱਤਾ। ਇਹਨਾਂ ਦੀ ਪ੍ਰੈਸ ਕਾਨਫਰੰਸ, ਗੱਲ ਇਹ ਹੈ, ਠੇਕੇਦਾਰੀ ਕਰਨਾ ਕੋਈ ਪਾਪ ਥੋੜੀ ਹੈ, ਮੈਰਿਟ ਦੇ ਆਧਾਰ ਤੇ ਕੰਮ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਯਾਰ ਤੁਸੀਂ ਸੱਚ ਤਾਂ ਬੋਲੇ, ਛੰਨੀ ਵੀ ਬੋਲੇ ਤੁਸੀਂ। ਇੱਕ ਗੱਲ ਹੈ, ਮੰਤਰੀ ਸਾਹਿਬ ਨੂੰ ਤੁਹਾਡੇ ਰਾਹੀਂ, ਤੁਸੀਂ ਵੀ ਪ੍ਰੈਸ ਕਾਨਫਰੰਸ ਪੁੱਛ ਰਹੇ, ਉਹਨਾਂ ਨੇ ਦੱਸਿਆ ਇੱਕ ਇਲਜ਼ਾਮ ਦਾ ਕੀ ਜਵਾਬ ਦੇਣਾ, ਇਹ ਖਾਂਦੇ ਆ ਜੀ। ਯਾਰ ਖਾਂਦੇ ਆ ਤਾਂ ਸਾਡੇ ਤੇ ਐਕਸ਼ਨ ਲਓ।
ਇਹ ਕਾਹਦੀ ਬਹਾਨਾ ਹੈ ਕਿ ਲਾਈਵ ਹੋ ਕੇ ਦੋ ਮਿੰਟ ਚ ਕਹਿ ਦੇਣਾ ਤੁਸੀਂ ਪੈਸਾ ਖਾਂਦੇ? ਕਿਸੇ ਤੇ ਵੀ ਇਲਜ਼ਾਮ ਲਾਣਾ ਸੌਖਾ, ਇੱਕ ਪੈਸੇ ਦਾ ਇਲਜ਼ਾਮ ਕੱਢੋ। ਮੇਰੀ ਗੱਲ ਸੁਣੋ, ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ, ਲੋਕਲ ਬਾਡੀ ਡਿਪਾਰਟਮੈਂਟ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਕਹਿੰਦੇ ਹੋਰ ਕੱਟੜ ਇਮਾਨਦਾਰ ਦੋ ਆ ਗਏ, ਸਤਿੰਦਰ ਜੈਨ ਜੀ ਤੇ ਮਨੀਸ਼ ਸਿਸੋਦੀਆ ਜੀ, ਜਿਹੜੇ ਜੇਲ੍ਹ ਕੱਟ ਕੇ ਆਏ ਸ਼ਰਾਬ ਨੀਤੀ ਦੇ ਵਿੱਚ, ਉਹ ਵੀ ਕੱਟੜ ਇਮਾਨਦਾਰ ਹੈ। ਅਸੀਂ ਉਹ ਕੱਟੜ ਬੇਈਮਾਨ ਹੈ, ਉਹ ਸਾਰੇ ਕੱਟੜ ਇਮਾਨਦਾਰਾਂ ਦੀ ਟੀਮ ਹੈ। ਉਹਨਾਂ ਨੂੰ ਬੇਨਤੀ ਕਰਦੇ ਕਿ ਤੁਸੀਂ ਦਸ ਕਰੋੜ ਨੂੰ ਲਿਆ ਕੇ ਕਰਨਾ ਕੀ ਹੈ? ਜਿਹੜੇ ਸਾਡੇ ਪਾਸ ਕੀਤੇ ਹੋਏ ਕੰਮ ਹੈ, ਰੀਬਨ ਕੈਂਚੀ ਆਪ ਕੱਟ ਦਿਓ ਆ ਕੇ, ਸਾਡੇ ਕੰਮ ਤਾਂ ਪਾਸ ਹੋਣ ਦਿਓ। ਕੰਮਾਂ ਨੂੰ ਤੁਸੀਂ ਰੀਬਨ ਆਪ ਕੱਟ ਦਿਓ, ਆਪਣੇ ਬੋਰਡ ਲਾ ਲਿਓ। ਮੈਂ ਤਾਂ ਉਹ ਹੈ ਜੀ
ਤੁਸੀਂ ਇੱਕ ਜਵਾਬ ਦੇ ਦਿਓ, ਟੈਂਡਰ ਲੱਗ ਨਹੀਂ ਰਹੇ, ਬਜਟ ਤੁਸੀਂ ਪੇਸ਼ ਕਰਤਾ, ਕੀ
ਲੱਗ ਚੁੱਕੇ ਸੀ, ਟੈਕਨੀਕਲ ਬਿਡ ਹੋ ਚੁੱਕੀ ਸੀ, ਫਾਈਨੈਂਸ਼ੀਅਲ ਬਿਡ ਹੋ ਚੁੱਕੀ ਸੀ, ਟੈਕਨੀਕਲ ਇਹਨਾਂ ਨੇ ਜਾਣ ਬੁੱਝ ਕੇ ਨਹੀਂ ਕੀਤੀ।
ਉਹ ਕਹਿੰਦੇ ਪੇਵਰਾਂ ਦੇ ਕਰਕੇ ਰੋਕਿਆ ਸੀ ਵੀ ਇਹ
ਟੈਂਡਰ ਖੁੱਲ ਨਹੀਂ ਰਹੇ?
ਮੇਰੀ ਇੱਕ ਗੱਲ ਸੁਣੋ, ਉਹਨਾਂ ਨੂੰ
ਪੇਵਰਾਂ ਦੇ ਕੰਮ ਹੈ ਕਹਿੰਦਾ।
ਸਾਡੇ ਪੇਪਰ ਹੈ ਨਹੀਂ ਆ।
ਕਹੋ ਮੈਂ ਲਾਨਾ ਸ਼ਰਤ ਦਸ ਦਸ ਲੱਖ ਰੁਪਏ ਦੀ, ਪੇਵਰ ਮੈਂ ਦੱਸ ਦੂੰ ਪ੍ਰਾਈਵੇਟ ਕਿੱਥੇ ਪਾਉਂਦੇ, ਮੇਰਾ ਮੂੰਹ ਨਾ ਖੁਲਾਓ।
ਹੋਰ ਕੰਮ ਵੀ, ਹੋਰ ਕੰਮ ਵੀ, ਹੋਰ ਕੰਮ ਵੀ ਹੈ।
ਕਿਹੜੀਆਂ ਕੋਠੀਆਂ ਦੇ ਵਿੱਚ ਪੇਵਰ ਪਏ ਮੈਂ ਦੱਸੂ। ਅਸੀਂ ਜਿੱਥੇ ਰਹਿੰਦੇ ਆਪਣੇ ਪੈਸੇ ਦੇ ਪਵਾਈ ਦੇ, ਕਿਹੜੀਆਂ ਕੋਠੀਆਂ 'ਚ ਲੱਖਾਂ ਰੁਪਇਆ ਮਿਊਨਿਸਪਲ ਕੌਂਸਲ ਦਾ ਖਰਚ ਹੋਇਆ, ਮੈਨੂੰ ਨਾ ਭੜਕਾਓ, ਨਾ ਬੁਲਾਓ ਮੰਤਰੀ ਸਾਹਿਬ। ਜਿੱਥੇ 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 ਤੁਸੀਂ ਹੁਣ ਵੀ ਸਿਫਾਰਸ਼ਾਂ ਲਾਣੇ, ਮੇਰੇ ਵਾਰਡ ਦੇ ਵਿੱਚ ਸਿਫਾਰਸ਼ ਲੱਗੀ ਜਾ ਰਹੀ ਕਿ ਨਜਾਇਜ਼ ਇੱਥੇ ਪੇਵਰ ਲਾਓ। ਮੈਂ ਉਹਨਾਂ ਨੂੰ ਫੇਰ ਕਹਿ ਵੀ ਨਜਾਇਜ਼ ਦੀ ਗੱਲ ਛੱਡੋ, ਸਾਡੇ ਭਰਾ ਐ ਲਾ ਦੇਣੇ ਪੇਵਰ। ਕਹਿੰਦੇ ਫੋਨ ਨਹੀਂ ਕਰਨਾ, ਧੱਕੇ ਨਾਲ ਲਵਾਉਣੇ, ਧੱਕੇ ਨਾਲ। ਮੈਂ ਉਹਨਾਂ ਨੂੰ ਵੀ ਕਹਿ ਦਿੰਦਾ ਆਪਾਂ ਨਹੀਂ ਲੱਗਣ ਦੇਣੇ ਧੱਕੇ ਨਾਲ ਕਿਤੇ। ਨਾਲੇ ਗੱਲ ਸੁਣੋ ਜੀ, ਜੇ ਲੋਕ ਸਾਡਾ ਸਿਰ ਪਾੜਦੇ ਵੀ ਗਲੀ ਨਹੀਂ ਬਣਨੀ, ਮੈਂ ਕਿਹਾ ਆਪਣੇ ਘਰ ਪੇਵਰ ਲਵਾਉਣਾ ਜਾ ਕੇ, ਲੋਕਾਂ ਦੀ ਡਿਮਾਂਡ ਤੇ ਪੇਵਰ ਲਾਣੇ। ਕੋਈ ਬੰਦਾ ਇੱਕ ਕਹਿ ਦੇਵੇ, ਨੰਗਲ ਸ਼ਹਿਰ ਦਾ ਵਾਸੀ, ਨੰਗਲ ਸ਼ਹਿਰ ਦਾ ਵਾਸੀ ਕਹਿਣਾ, ਬਾਹਰੋਂ ਆਇਆਂ ਦੀ ਨਹੀਂ ਗੱਲ ਕਰਦੇ, ਨੰਗਲ ਸ਼ਹਿਰ ਦਾ ਵਾਸੀ ਇੱਕ ਬੰਦਾ ਕਹਿ ਦੇਵੇ ਕਿ ਅਸੀਂ ਉਹਦੀ ਗਲੀ 'ਚ, ਅਸੀਂ ਉਹਦੇ ਘਰ 'ਚ ਜਾਂ ਅਸੀਂ ਉਹਦੇ ਮਕਾਨ ਦੇ ਆਲੇ ਦੁਆਲੇ ਉਹਦੀ ਬਿਨਾਂ ਇਜਾਜ਼ਤ ਤੋਂ ਪੇਵਰ ਲਾਏ, ਤੁਹਾਡੀ ਜੁੱਤੀ ਸਾਡੇ ਹਜ਼ਾਰ ਜੁੱਤੀਆਂ ਮਾਰਿਓ। ਇਹ ਥੋੜੀਆਂ ਜੇ ਲੋਕਾਂ ਦੀ ਡਿਮਾਂਡ ਹੈ ਪੇਵਰ ਲਾਣਾ, ਤੁਸੀਂ ਲੋਕਾਂ ਦੀਆਂ ਗਲੀਆਂ 'ਚ ਟੋਏ ਚਾਹੁੰਦੇ ਪਾਉਣ ਨੂੰ ਵੀ ਟੋਏ ਪਾ ਕੇ ਘੁੰਮਣ। ਤੁਸੀਂ ਪੰਜਾਬ ਦੀ ਇੱਕ ਸੜਕ ਤੇ ਰੁਕ ਲੁੱਕ ਨਹੀਂ ਪਾਈ, ਤੁਸੀਂ ਕੌਣ ਹੁੰਦੇ ਪੇਵਰ ਵਾਲੇ ਕਹਿਣ ਵਾਲੇ? ਪੇਵਰ ਨਹੀਂ ਹੈ, ਇਹਨਾਂ ਨੇ ਲੱਗਣ ਨਹੀਂ ਦੇਣੇ। ਘਰਾਂ 'ਚ ਤਾਂ ਇਹਨਾਂ ਦੇ ਪੇਵਰ ਲੱਗ ਰਹੇ,
ਤੁਹਾਡੀ ਤੁਹਾਡੀ ਨਗਰ ਕੌਂਸਲ ਦੇ ਜਿਹੜੇ ਆਊਟਸੋਰਸਿੰਗ ਕਰਮਚਾਰੀ ਲੋਕਾਂ ਦੇ ਘਰਾਂ 'ਚ ਕੰਮ ਕਰ ਰਹੇ, ਉਹਦੇ ਬਾਰੇ ਕੀ ਕਹਿਣਾ?
ਲੋਕਾਂ ਦੇ ਘਰਾਂ 'ਚ ਨਹੀਂ, ਕੋਠੀਆਂ 'ਚ ਵੀ ਕੰਮ ਕਰ ਰਹੇ, ਕੋਠੀਆਂ 'ਚ ਵੀ ਕੰਮ ਕਰ ਰਹੇ।
ਕੋਠੀਆਂ ਦੇ ਉਹ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਕਹਿਣਾ ਕਿਆ ਚਾਹੁੰਦੇ? ਸਾਡੀ ਕੋ ਸੁਣਦਾ? ਮੇਰੇ ਕਾ ਪੈਨ ਨਾਲ ਸਸਪੈਂਡ ਹੋ ਜਾਣੇ ਅਫਸਰਾਂ ਦੇ ਹੋਣੇ ਈਓ ਇਹਨਾਂ ਦੇ, ਐਮਈ ਇਹਨਾਂ ਦੇ ਨਾ। ਐਮਈ ਸਾਹਿਬ ਦੋ ਸਾਲ ਮਹੀਨੇ ਤੋਂ ਛੁੱਟੀ ਆ, ਇੱਕ ਇੱਕ ਹੁਣ ਨਵੇਂ ਐਮਈ ਸਾਹਿਬ ਆ ਗਏ, ਉਹ ਆਂਦੇ ਹੀ ਨਹੀਂ।
ਇਹ ਕਿਹਦੇ ਇਸ਼ਾਰੇ ਪਰ ਬੰਦੇ ਜਾਂਦੇ ਬਾਹਰ?
ਉੱਪਰੋਂ ਮੰਤਰੀ ਸਾਹਿਬ ਸਾਰੇ ਸਰਕਾਰ ਹੁਣ ਐਨੇ ਕੱਟੜ ਇਮਾਨਦਾਰਾਂ ਦੇ ਹੋ ਰਿਹਾ, ਕੱਟੜ ਬੇਈਮਾਨ ਤਾਂ ਅਸੀਂ ਆ। ਇਹਨਾਂ ਨੇ ਠੇਕਾ ਲਿਆ ਵਾ ਕੱਟੜ ਇਮਾਨਦਾਰੀ ਦਾ। ਇਸ ਕਰਕੇ ਮੈਂ ਅੱਜ ਠੰਡਾ ਰਹਿਣਾ ਚਾਹੁੰਦਾ ਸੀ, ਪਰ ਤੁਸੀਂ ਪੱਤਰਕਾਰ ਸਾਡੀ ਨਬਜ ਨੂੰ ਪਛਾਣਦੇ ਵੀ ਛੇਤੀ ਗਰਮ ਕਿੱਥੋਂ ਕਰਨਾ। ਪਰ ਮੇਰੀ ਕੁੱਲ ਮਿਲਾ ਕੇ ਬੇਨਤੀ ਇਹ ਹੈ ਕਿ ਜਿਹੜੇ ਪੇਵਰ ਅਸੀਂ ਲਾ ਰਹੇ ਹਾਂ, ਕਿਸੇ ਦੇ ਘਰ ਦੇ ਆਲੇ ਦੁਆਲੇ ਪੇਵਰ ਲਾਇਆ ਹੋਵੇ ਅਸੀਂ ਆਪਣੀ ਮਰਜ਼ੀ ਨਾਲ, ਮੈਂ ਤੁਹਾਨੂੰ ਕਿਹਾ ਜੁੱਤੀ ਸਿਰ ਨਹੀਂ ਗਿਆ, ਤੁਹਾਡੀ ਜੁੱਤੀ ਸਾਡੇ ਤੇ ਹਜ਼ਾਰ ਜੁੱਤੀਆਂ ਮਾਰਿਓ ਸਾਡਾ ਸਿਰ। ਪਰ ਲੋਕ ਕਹਿੰਦੇ ਅਸੀਂ ਲਾਣੇ ਆ, ਮੰਤਰੀ ਸਾਹਿਬ ਨੂੰ ਕਹੋ ਵੀ ਤੂੰ ਆ ਕੇ ਕਹੀ ਨਾ ਗਲੀਆਂ ਪੱਟ, ਅਸੀਂ ਲੋਕਾਂ ਦੇ ਲਾਣੇ ਆ ਜਿੱਥੇ ਲੋਕ ਕਹੋਗੇ ਸਾਨੂੰ।
ਪ੍ਰਧਾਨ ਜੀ, ਜਿਹੜੇ ਕੰਮ ਸਾਡੇ ਰੋਕੇ ਗਏ ਆ ਪੰਜਾਬ ਸਰਕਾਰ ਨੇ, ਕਿਆ ਉਹ ਸ਼ਹਿਰ ਦੀ ਖੂਬਸੂਰਤੀ ਨਾਲ ਜੁੜੇ ਹੋਏ ਆ ਸਾਰੇ ਕੰਮ?
ਹਾਂਜੀ, ਖੂਬਸੂਰਤੀ ਨਾਲ ਵੀ ਜੁੜੇ ਹੋਏ ਸ਼ਹਿਰ ਦੀ।
ਬਿਲਕੁਲ ਜੀ,
ਮੇਰੀ ਗੱਲ ਸੁਣੋ, ਪਾਰਕਾਂ ਦੇ ਕੰਮ ਰੋਕ ਲਏ, ਸ਼ਹਿਰ ਦੇ ਜਿਹੜੇ ਨਵੀਨੀਕਰਨ ਦੇ ਰੋਕ ਲਏ, ਸ਼ਹਿਰ ਦੀਆਂ ਸੜਕਾਂ ਦੇ ਰੋਕ ਲਏ, ਸ਼ਹਿਰ ਦੀਆਂ ਜਿਹੜੀਆਂ ਗਲੀਆਂ ਟੁੱਟੀਆਂ ਉਹਨਾਂ ਦੇ ਰੋਕ ਲਏ, ਜਿੱਥੇ ਸੀਵਰੇਜ ਦੀ ਰਿਪੇਅਰ ਹੈ ਉਹ ਰੋਕ ਲਏ। ਇਹਨਾਂ ਨੂੰ ਕਹੋ ਜੇ ਤੂੰ ਰੋਕਣਾ ਹੀ ਹੈ ਕੰਮ, ਹੋਰ ਤਾਂ ਹੋਰ ਇਹਨਾਂ ਨੇ ਟੈਂਡਰ ਲਾ ਕੇ, ਯਾਰ ਤੁਸੀਂ ਆਪਣੇ ਬੰਦਿਆਂ ਨੂੰ ਟੈਂਡਰ ਦੇ ਲਓ। ਮੈਂ ਕਿਹਾ ਠੇਕੇਦਾਰੀ ਕਰਦਾ ਵੀ ਆਪਾਂ ਲੈਣੇ ਟੈਂਡਰ, ਸਾਡੇ ਕੋਲ ਨਹੀਂ ਟੈਂਡਰ ਟੂੰਡਰ ਦੇ ਲੋੜ ਨਾਲੇ ਆ ਕੁੱਤੇ ਕੰਮ ਸਾਡੇ ਕੋਲ ਨਹੀਂ ਹੁੰਦੇ ਵੀ ਕਮਿਸ਼ਨ ਉਹਨੂੰ ਦਿਓ, ਕਮਿਸ਼ਨ ਉਹ ਤੋਂ ਲੈ ਲਓ। ਸਾਨੂੰ ਸਭ ਪਤਾ ਕਿਹੜੀਆਂ ਕੋਠੀਆਂ 'ਚ ਟੈਂਡਰ ਲੱਗੇ ਹੋਏ ਆਹ, ਪੰਦਰਾਂ ਕਿਲੋਮੀਟਰ ਦੇ ਆਲੇ ਦੁਆਲੇ ਕਿਹੜੀ ਕੋਠੀ 'ਚ ਕਿਹੜਾ ਖਰਚ ਹੋਇਆ ਸਾਨੂੰ ਪਤਾ। ਨਾ ਬੁਲਵਾਓ, ਅਸੀਂ ਉਦਣ ਬੋਲਾਂਗੇ ਜਦੋਂ ਤੁਸੀਂ ਸਾਡੇ ਤੇ ਨਿੱਜੀ ਹੋਵੋਗੇ। ਹੋਰ ਕੁਛ ਜੀ? ਹਾਂਜੀ,
ਤੁਸੀਂ ਕਹਿੰਦੇ ਪਾਰਕਾਂ ਦਾ ਕੰਮ ਰਕਾਇਆ ਜਾਂ ਕੁਛ, ਮੇ ਗੱਲ ਤਾਂ ਤੁਸੀਂ ਬੋਲਣ ਦਿਓ।
ਮੇਰੀ ਪਾਰਕ ਦਾ ਦੇਖੋ
ਆ ਜਿਹੜਾ ਐਮਪੀ ਦੀ ਕੋਠੀ ਮੰਦਰ ਲక్ష్ਮੀ ਨਾਰਾਇਣ ਦਾ, ਉਹਦੇ ਨਾਲ ਮੇਰੇ ਸੁਣਨੇ ਚ ਆਇਆ, ਜਿੱਥੇ ਤੱਕ ਝੂਠ ਨਾ ਹੋਈਏ, ਬਿਨਾਂ ਐਨਓਸੀ ਤੇ ਕੰਮ ਹੋ ਰਿਹਾ ਪਾਰਕ ਦਾ, ਬਿਨਾਂ ਐਨਓਸੀ ਤੇ ਕੰਮ ਹੋ ਰਿਹਾ।
ਮੈਨੂੰ। ਹਾਂਜੀ, ਕਿਦਾਂ? ਨਹੀਂ ਨਹੀਂ, ਸੁਣਨੇ ਚ ਨਹੀਂ, ਜਿੱਦਣ ਤੁਹਾਡੇ ਕੋਲ ਫੈਕਟ ਆਊਗਾ ਸਾਨੂੰ ਦੱਸ ਦਿਓ।
ਜਿਹੜਾ ਸੁਣਨੇ ਵਿੱਚ ਆਇਆ ਦੀ ਹਲੇ ਕੋਈ ਮੀਡੀਆ ਤੋਂ
ਨੰਬਰ ਦੋ, ਜਿਹੜਾ ਤੁਸੀਂ,
ਸਾਡੇ ਕੋਲ ਫੈਕਟ ਆਣਾ ਕਿੱਥੇ, ਤੁਸੀਂ ਬੁਲਾਉਂਦੇ ਨਹੀਂ ਸਾਨੂੰ, ਅੱਜ ਵੀ ਨਹੀਂ ਬੁਲਾਇਆ ਸਾਨੂੰ।
ਮੈਂ ਉਹਦਾ ਵੀ ਜਵਾਬ ਦੇ ਕੇ ਜਾਊਂਗਾ, ਚਿੰਤਾ ਨਾ ਕਰੋ। ਮੈਂ ਉਹ ਬੇਨਤੀ ਪਿਛਲੀ ਵਾਰ ਕਿਹਾ ਤਾਂ ਚੀਫ ਚ, ਮੈਂ ਉਹ ਇੱਕ ਗੱਲ ਤੁਹਾਨੂੰ ਕਹਿਣਾ, ਜਿਹੜੇ ਤੁਸੀਂ ਕਹਿੰਦੇ ਰੋਕੇ ਵੇ, ਮੇਰੀ ਪਾਰਕ ਹੈ ਅੱਠ ਨੰਬਰ ਵਾਰਡ ਦੇ ਵਿੱਚ, ਦੋ ਰੇਲਿੰਗਾਂ ਲੱਗ ਗਈਆਂ, ਹੋਰ ਰੋਕ ਲੀਆਂ, ਨਾ ਫੁੱਟਪਾਥ ਬਣ ਦਿੰਦੇ, ਨਾ ਝੂਲੇ ਲੱਗਣ ਦਿੰਦੇ, ਨਾ ਘਾਹ ਲੱਗਣ ਦਿੰਦੇ। ਉਹ ਪਾਰਕ ਯੂਜ਼ ਦੱਸਾਂ ਕਿਹਨੇ ਕਰਨੀ? ਟੋਟਲ ਤੇ ਟੋਟਲ ਡਾਊਨ ਟ੍ਰੋਡਨ ਪੀਪਲ ਨੇ, ਜਿਹੜੇ ਗਰੀਬੀ ਰੇਖਾ ਤੋਂ ਥੱਲੇ ਬੰਦੇ ਆ। ਉਹਨਾਂ ਵਿਚਾਰੇ ਗਰੀਬਾਂ ਦੇ ਨਿਆਣਿਆਂ ਨੂੰ ਉਦਣ ਇੰਨੀ ਖੁਸ਼ੀ ਹੋਈ ਜਿੱਦਣ ਉੱਥੇ ਰੇਤਾ ਗਿਰਿਆ, ਪਰ ਮੰਤਰੀ ਸਾਹਿਬ ਨੇ ਉਹ ਵੀ ਕੰਮ ਰੋਕਤਾ ਮੇਰੀ ਪਾਰਕ ਦਾ, ਕਹਿੰਦੇ ਉੱਥੇ ਨਹੀਂ ਹੋਣਾ। ਮੰਦਰਾਂ ਦੇ ਕੰਮ ਰੋਕਤੇ, ਗੁਰਦੁਆਰਿਆਂ ਦੇ ਕੰਮ ਰੋਕਤੇ, ਸਰਾਵਾਂ ਦੇ ਕੰਮ ਰੋਕਤੇ, ਜਲਫਾ ਮਾਤਾ ਮੰਦਰ ਦੇ ਰੋਡ ਦਾ ਕੰਮ ਰੁਕਿਆ ਹੋਇਆ, ਹਜੇ ਟੈਂਡਰ ਨਹੀਂ ਹੋ ਰਿਹਾ। ਜਿਹੜਾ ਆ ਫੋਕਲ ਪੁਆਇੰਟ ਦਾ ਕੰਮ ਰੋਕਤਾ। ਹੁਣ ਅਸੀਂ ਕੀ ਕਹੀਏ? ਇਹ ਸਾਡੇ ਘਰ ਨੂੰ ਜਾਂਦੀਆਂ ਗਲੀਆਂ ਜਿੱਥੇ ਰੋਕੇ ਹੋਏ ਕੰਮ।
ਇੱਕ ਪੰਮਾ ਜੀ, ਪੰਜਾਬ ਨੈਸ਼ਨਲ ਬੈਂਕ ਮੂਹਰੇ ਜਿਹੜੀਆਂ ਦੁਕਾਨਾਂ ਏ, ਉਹਦੀ ਸਾਹਮਣੇ ਵਾਲੀ ਸਰਕਾਰੀ ਕਲੋਨੀ ਤੁਹਾਡੇ ਅੰਡਰ ਆਉਂਦੀ, ਤੁਹਾਡੇ ਵਾਰਡ 'ਚ ਹੈ, ਵਾਰਡ ਤੁਹਾਡਾ ਹੈ, ਉੱਥੇ ਸੀਵਰੇਜ ਲੀਕੇਜ ਹੈ ਚੌਵੀ ਘੰਟੇ।
ਬੀਬੀਐਮਬੀ ਹੈ ਜੀ, ਬੀਬੀਐਮਬੀ ਮੇਰਾ ਵਾਰਡ ਹੈ। ਹਾਂ, ਮੈਂ ਤੁਹਾਨੂੰ ਦੱਸਦਾ, ਸੀਵਰੇਜ ਆ ਬੀਬੀਐਮਬੀ the. Of the record ਅਸੀਂ ਦਸ ਦਿਨ ਮਸ਼ੀਨ ਉੱਥੇ ਖੜਾ ਰੱਖੀ, ਦਸ ਦਿਨ। ਵਾਰਡ ਵਾਸੀਆਂ ਨੂੰ ਪੁੱਛ ਲਿਓ। ਅਸੀਂ ਕੀ ਕਰੀਏ ਜੀ? ਸਾਡੇ ਪੈਸੇ ਨਹੀਂ ਦੇਣ ਲੱਗੇ। ਸਾਨੂੰ ਤਾਂ ਬੀਬੀਐਮਬੀ ਵੀ ਨਹੀਂ ਕੰਮ ਕਰਨ ਦਿੰਦੀ ਉੱਥੇ, ਕਹਿੰਦੀ ਤੁਸੀਂ ਨਹੀਂ ਕੰਮ ਕਰਨਾ। ਜਿਹੜਾ ਡੀਜ਼ਲ ਪੈਟਰੋਲ ਅਸੀਂ ਪੂਰਾ ਕਰਨਾ ਉੱਥੇ ਦਸ ਦਿਨ ਮਸ਼ੀਨ ਲਾ ਕੇ, ਫਿਰ ਆਰਟੀਏ ਮੰਗਣ ਲੱਗ ਪੈਂਦੇ, ਇੱਥੇ ਡੀਜ਼ਲ ਕਿੰਨਾ ਲੱਗਿਆ ਦਾ। ਅਸੀਂ ਕਿਹੜਾ ਘਰ ਦੀਆਂ ਗੱਡੀਆਂ ਚਲਾਈਆਂ ਡੀਜ਼ਲ ਨਾਲ? ਕਹਿਣ ਦਾ ਮਤਲਬ ਕੰਮ ਬੀਬੀਐਮਬੀ ਦਾ ਹੈ, ਨਾ ਕੌਂਸਲ ਕਰਦੀ ਨਾ ਬੀਬੀਐਮਬੀ ਕਰਦੀ।
ਜੇ ਬੀਬੀਐਮਬੀ ਦੇ ਏਰੀਏ ਵਿੱਚ ਕੋਰਟ ਕੰਪਲੈਕਸ ਵੱਡਾ ਬਣ ਸਕਦਾ, ਚਲੋ ਸਾਰਿਆਂ ਦੀ ਸਹੂਲਤ ਦਾ ਹੈ।
ਕੋਰਟ ਕੰਪਲੈਕਸ ਸਾਡਾ ਵੱਡਾ ਨਹੀਂ ਜੀ ਬਣਿਆ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਉਹ ਜਿਹੜਾ ਕੋਰਟ ਕੰਪਲੈਕਸ ਦਾ ਹੈ, ਹਾਈ ਆਨਰੇਬਲ ਹਾਈ ਕੋਰਟ ਦੀ ਜਿਹੜੀ ਬਿਲਡਿੰਗ ਹੈ, ਟਾਊਨ ਪਲੈਨਿੰਗ ਉਹਨਾਂ ਦੀ ਜਿਹੜੀ ਕਮੇਟੀ ਹੈ, ਉੱਥੋਂ ਫੰਡ ਆਉਂਦਾ, ਉਹ ਪੀਡਬਲਯੂਡੀ ਦਾ ਕੌਂਸਲ ਨਹੀਂ ਦਿੰਦਾ।
ਨਾਲੇ ਤੁਸੀਂ ਕਹਿੰਦੇ ਪੰਜਾਹ ਲੱਖ ਰੁਪਈਆ ਨੰਗਲ ਨਗਰ ਕੌਂਸਲ ਨੂੰ ਕਹਿੰਦੇ,
ਪੰਜਾਹ ਲੱਖ ਨਗਰ ਕੌਂਸਲ ਨੰਗਲ ਨਹੀਂ ਪਾਰਕਿੰਗ ਲਈ ਬੇਸਿਕ। ਜੇ ਕਚਹਿਰੀ ਇੱਥੇ ਆ ਗਈ ਨੰਗਲ ਦੇ ਵਿੱਚ ਤਾਂ ਮਾੜੀ ਗੱਲ ਤਾਂ ਨਹੀਂ।
ਚੰਗੀ ਗੱਲ ਹੈ। ਅਸੀਂ ਪਹਿਲੇ ਕਿਹਾ ਚੰਗੀ ਗੱਲ ਹੈ,
ਮੇਰੀ ਗੱਲ ਸੁਣੋ, ਰਿਕਸ਼ੇ ਵਾਲੇ ਦਾ ਕੰਮ ਵੀ ਚੱਲਿਆ ਇੱਥੇ, ਚਾਹ ਵਾਲੇ ਦਾ ਕੰਮ ਵੀ ਚੱਲਿਆ ਇੱਥੇ, ਲੋਕਾਂ ਨੂੰ ਵੀ ਸੌਖਾ ਹੋ ਗਿਆ, ਘਰੋਂ ਪਰੌਂਠੇ ਖਾ ਕੇ ਜਦੇ ਆ ਕੇ ਫੇਰ ਮੁੜ ਕੇ ਚਾਹ ਪੀਣ ਚਲੇ ਜਾਂਦੇ ਵੀ ਤਰੀਕ ਪਾਉਂਗੀ ਹੁਣ ਆਪਾਂ ਆ ਜੂਗੇ।
ਚੰਗੀ ਗੱਲ, ਅਸੀਂ ਚੰਗੀ ਗੱਲ ਕਹੀ ਨਾ ਜੀ।
ਸਾਰਿਆਂ ਨੂੰ ਹੋਇਆ ਨਾ। ਤੇ ਚੰਗੀ ਗੱਲਾਂ ਤੇ ਇਹਨੂੰ ਤਾਂ ਉੱਥੇ ਵੀ ਰੋਕਤਾ। ਜਿਹੜਾ ਜਿਹੜਾ ਖੜਾ ਹੋਇਆ ਉੱਪਰ ਜਿਹੜਾ ਸ਼ੈੱਡ ਹੈ, ਉਹਦੇ ਆਲੇ ਦੁਆਲੇ ਦੀ ਜਿਹੜੀ ਬਾਉਂਡਰੀ ਹੈ, ਸਾਢੇ ਅੱਠ ਲੱਖ ਰੁਪਈਆ ਪਾਸ ਕਰਾਇਆ ਹੋਇਆ, ਮੰਤਰੀ ਸਾਹਿਬ ਹੋਣ ਨਹੀਂ ਦਿੰਦੇ।
ਪ੍ਰਧਾਨ ਜੀ, ਇੱਕ ਅਜੋਲੀ ਮੋੜ ਵਿਖੇ ਪ੍ਰਾਈਮੋ ਕੈਮੀਕਲ ਦਾ ਗੇਟ ਲੱਗਿਆ ਹੋਇਆ ਹੈ। ਪਹਿਲਾਂ ਸੀਗਾ ਗੇਟ ਪਿੱਛੇ, ਉਹਨੇ ਕਬਜ਼ਾ ਕਰ ਲਿਆ, ਅੱਗੇ ਤੱਕ ਆ ਗਿਆ, ਜਦਕਿ ਕੌਂਸਲ ਨੇ ਸੜਕ ਵੀ ਬਣਾਈ, ਬੋਰਡ ਵੀ ਬਣਿਆ ਹੋਇਆ ਹੈ। ਕੌਂਸਲ ਵੱਲੋਂ
ਦੇਖੋ ਇਹਦੇ
ਕੀ ਕਹਿਣਾ ਜਾਓਗੇ ਇਹਦੇ ਪਰ?
ਅੱਜ ਤੱਕ ਐਕਸ਼ਨ ਕਿਉਂ ਨਹੀਂ ਲਿਆ ਤੱਕ
ਇਹਦੇ 'ਚ ਇੱਕ ਗੱਲ ਮੈਂ ਬੇਨਤੀ ਆ, ਪ੍ਰਾਈਮੋ ਕੈਬਲ ਜਿਹੜੀ ਕੈਮੀਕਲ ਹੈ ਨਾ, ਉਹਨਾਂ ਨੂੰ ਤੁਹਾਡੇ ਰਾਹੀਂ ਦੱਸਦਾ ਵੀ ਤੁਹਾਡੀ ਕੈਮੀਕਲ ਅਸੀਂ ਪੂਰਾ ਬਣਾਉਂਗੇ ਆਉਣ ਵਾਲੇ ਦਸ ਦਿਨਾਂ ਤੱਕ ਵੀ ਜਿਹੜੀਆਂ ਕੰਧਾਂ ਤੁਹਾਡੀ ਕੌਂਸਲ ਵੱਲ ਤੇ ਹੈ, ਕੌਂਸਲ ਵੱਲ ਤੇ ਨਹੀਂ ਹੈ, ਰੈਵਨਿਊ ਦੇ ਵਿੱਚ ਰਿਕਾਰਡ ਦੇ ਵਿੱਚੋਂ ਕਿਹਦਾ ਕੰਮ ਹੈ, ਜ਼ਮੀਨ ਹੈ, ਮੈਂ ਇਹਦੇ ਬਾਰੇ ਰੈਵਨਿਊ ਵਾਲੇ ਜ਼ਿਆਦਾ ਦੱਸ ਸਕਦੇ, ਸਾਡਾ ਘੱਟ ਹੈ, ਠੀਕ ਹੈ ਨਾ।
ਕੌਂਸਲ ਵੱਲ ਤੇ ਕੀ ਕਰ ਰਹੇ ਹੋ
ਅਸੀਂ ਕੀ ਹੈ, ਮੇਰੀ ਬੇਨਤੀ ਆ,
ਸਰ? ਤਿੰਨ ਸਾਲ ਦੇ ਕਰੀਬ ਦਾ ਸਮਾਂ ਹੋ ਗਿਆ ਗੇਟ ਉੱਥੇ ਆਏ ਨੂੰ, ਤੁਸੀਂ ਅੱਜ ਤੱਕ ਕੀ ਕੀਤਾ, ਇਹਦਾ ਜਵਾਬ ਦਿਓ ਜੀ।
ਅੱਜ ਤੋਂ ਬਾਅਦ ਕਰ ਦਾਂਗੇ, ਢਾਹ ਦਾਂਗੇ, ਹੋਰ ਇਹ ਸੁਝਿਆ ਤਾਂ ਫਿਰ ਕਹਿਣਾ ਮੇਰੀ ਮਿਊਨਿਸਪਲ ਕੌਂਸਲ ਪੈਸਾ ਲਾ ਕੇ ਹੁਣ ਢਾਣ ਚਲੇਗੀ। ਆਪਾਂ ਰੈਵਨਿਊ ਰਿਕਾਰਡ ਆਪਾਂ ਰੈਵਨਿਊ ਰਿਕਾਰਡ ਤੋਂ ਹੀ ਕਬਜ਼ਾ ਪਤਾ ਕਰ
ਪਰ ਗੇਟ ਉਹਨੇ ਕਬਜ਼ਾ ਕੀਤਾ ਹੋਇਆ ਸਰ।
ਇੱਕ ਕਰੋੜ ਤੋਂ ਉੱਪਰ ਦਾ
ਲੂੰਗੇ ਨਾ ਜੀ।
ਹੂੰ
ਖਰਚਾ ਵੀ ਹੈ, ਜਿੱਥੇ ਤੱਕ ਚਰਚਾ ਹੈ ਜੀ ਵੀ ਇੱਕ ਕਰੋੜ ਕੌਂਸਲ ਨੇ ਲਗਾਇਆ ਉੱਤੇ ਸਜਾਵਟ
ਹਾਂਜੀ, ਦੇਖੋ
ਡੰਗਾ ਲਾਣ
ਸਜਾਵਟ ਕਰਨ ਲਈ।
ਮੇਰੀ ਇੱਕ ਗੱਲ ਸੁਣੋ,
ਡੰਗਾ ਲਾਣ ਵਾਸਤੇ, ਸੜਕ ਬਣਾਉਣ ਵਾਸਤੇ ਕੌਂਸਲ ਨੇ ਬਣਾਈ, ਕਬਜ਼ਾ ਕੀਤਾ ਪ੍ਰਾਈਮੋ ਨੇ। ਕਿਉਂ ਨਹੀਂ ਐਕਸ਼ਨ ਲਿਆ ਗਿਆ, ਕੋਈ ਕਾਰਵਾਈ ਕੀਤੀ ਹਾਲੇ ਤੱਕ?
ਮੇਰੀ ਇੱਕ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ, ਪ੍ਰਾਈਮੋ ਕੈਮਲ ਇਹ ਕਬਜ਼ਾ ਤਾਂ ਛੋਟਾ ਹੈ, ਜਿਹੜਾ ਸਾਡੇ ਸ਼ਹਿਰ ਦੀ ਜ਼ਮੀਨ ਤੇ ਸਸਤੀ ਫੈਕਟਰੀ ਖਰੀਦ ਕੇ ਮਹਿੰਗੀਆਂ ਤਨਖਾਹਾਂ ਕਰਕੇ ਉਹ ਉਜਾਗਰ ਕਰਾਂਗੇ ਅਸੀਂ ਆਉਣ ਵਾਲੇ ਦਿਨਾਂ 'ਚ। ਉਹ ਵੱਡਾ ਹੈ ਕਿ ਜਿੱਦਣ ਫੈਕਟਰੀ ਖਰੀਦਣੀ ਸੀ ਉਦਣ ਉਹਦੇ ਸ਼ੇਅਰ ਡਾਊਨ ਤੇ, ਹੁਣ ਆਪਣੀਆਂ ਤਨਖਾਹਾਂ ਹੀ ਇੰਨੀਆਂ ਵੱਧ ਗਈਆਂ, ਇੰਨੀ ਤਾਂ ਫੈਕਟਰੀ ਨਹੀਂ ਜਿੰਨੀਆਂ ਤਨਖਾਹਾਂ ਲੈ ਗਏ। ਉਹਨਾਂ ਨੂੰ ਦੱਸੂਗੇ ਅਸੀਂ ਵੀ ਉਹਨਾਂ ਦੀ ਸਾਂਝ ਕਿਹਦੇ ਨਾਲ ਹੈ, ਉਹਨਾਂ ਦੀ ਕੋਠੀਆਂ ਦੀ ਜਿਹੜੀ ਕੰਧ ਹੈ ਉਹ ਛੋਟੀ ਕਿੱਦਾਂ ਹੋ ਰਹੀ ਕੱਟੜ ਇਮਾਨਦਾਰਾਂ ਤੇ ਆਪਸ ਦੇ ਵਿੱਚ ਉਹ ਛੋਟੀ ਹੋ ਰਹੀ, ਬਹੁਤ ਛੋਟੀ ਹੋ ਰਹੀ।
ਪਰ ਕੀ
ਪਹਿਲਾਂ ਐਡੀ ਕੰਧ ਸੀ, ਹੁਣ ਇੱਕ ਇੱਧਰ ਪਾਸੇ ਕੱਟੜ ਇਮਾਨਦਾਰ ਹੈ, ਇੱਧਰ ਪਾਸੇ ਉਹਨਾਂ ਦਾ ਮਾਲਕ ਬੈਠਾ, ਉਹ ਕੰਧਾਂ ਹੋਰ ਛੋਟੀਆਂ ਹੋਈ ਜਾਂਦੀਆਂ। ਫਿਰ ਉਹ ਛੋਟੀ ਕਰੂੰਗੇ ਆਪਾਂ, ਵੱਡੀ ਕਰੂੰਗੇ ਉਹ ਕੰਧ।
ਲੋਕ ਲੋਕ ਲੋ ਲੋਕ ਇੰਤਜ਼ਾਰ ਕਰ ਰਹੇ ਆ, ਅਗਲੀ ਹਾਊਸ ਮੀਟਿੰਗ ਦੇ ਵਿੱਚ ਇਹ ਮੁੱਦਾ ਵੀ ਆਏਗਾ ਕਿ ਕੌਂਸਲ ਨੇ ਪੂਰਾ ਐਕਸ਼ਨ ਲਿਆ ਤੇ ਆਪਣਾ ਕਬਜ਼ਾ ਛੁਡਵਾਇਆ ਜੀ ਪ੍ਰਾਈਮੋ ਵਾਲਾ।
ਦੇਖੋ ਇਹਦੇ ਬਾਰੇ ਪਹਿਲਾਂ ਰੈਵਨਿਊ ਨੂੰ ਪਤਾ ਕਰ ਲੈਣ ਦਿਓ, ਆਪਾਂ ਉੱਦਾਂ ਹੀ ਬੋਲ ਜੀਏ, ਮੈਂ ਵਕੀਲ ਹਾਂ, ਕਿਉਂਕਿ ਰੈਵਨਿਊ ਰਿਕਾਰਡ ਤੋਂ ਬਿਨਾਂ ਪਤਾ ਨਹੀਂ ਲੱਗਣਾ ਸਾਡੀ ਹੈ ਕੌਂਸਲ ਕਿਹਦੀ ਹੈ, ਇਹਦੇ ਬਾਰੇ ਮੈਨੂੰ ਪਤਾ ਨਹੀਂ, ਪਤਾ ਕਰ ਲੈਣ ਦਿਓ।
ਇੱਕ ਬੜਾ ਗੰਭੀਰ ਮੁੱਦਾ ਹੈ ਸੁਨੀਲ ਜੀ ਦੇ ਵਾਰਡ ਦਾ, ਹਾਈ ਕੋਰਟ ਚੋਂ ਆਰਡਰ ਵੀ ਹੋਏ ਵੇ ਨੰਗਲ ਨਗਰ ਕੌਂਸਲ ਨੂੰ, ਉੱਥੇ ਸੜਕ ਦਾ ਮਾਮਲਾ ਹੈ ਕੋਈ ਤੀਹ ਫੁੱਟ ਦਾ, ਦਸ ਫੁੱਟ ਦੀ ਗਲੀ ਦਾ।
ਨਹੀਂ ਸਰ, ਉਹਦੇ
ਤੁਸੀਂ ਬਿਆਨ ਵੀ ਦਿੱਤਾ ਸੀਗਾ ਵੀ ਇਹ ਕੌਂਸਲ ਨਹੀਂ ਕੰਮ ਹੋਣ ਦੇ ਰਹੀ, ਕੀ ਕਹਿਣਾ ਚਾਹੋਗੇ?
ਅਜੇ ਤੱਕ ਨਹੀਂ ਨਹੀਂ ਇੱਕ ਮਿੰਟ ਸਰ, ਅਜੇ ਤੱਕ ਮੈਂ ਉਹਦਾ ਜਵਾਬ ਦਿੰਦਾ, ਅਜੇ ਤੱਕ ਕੋਈ ਆਰਡਰ ਨਹੀਂ ਆਇਆ। ਪਹਿਲੀ ਤਰੀਕ ਪਈ ਹੋਈ ਹੈ ਅਜੇ। ਜਿਹੜੀ ਉਸ ਦੀ ਨਿਸ਼ਾਨਦੇਹੀ ਹੋਈ ਸੀ ਜਦੋਂ ਤੁਸੀਂ ਆਏ ਸੀ ਨਾ, ਉਹਦੀ ਨਿਸ਼ਾਨਦੇਹੀ ਦੀ ਰਿਪੋਰਟ ਜਿਹੜੀ ਹੈ ਉਹ ਗਈ ਆ ਹਾਈ ਕੋਰਟ। ਉਹਦੀ ਪਹਿਲੀ ਤਰੀਕ ਵੀ, ਉਹਦੇ ਜੋ ਫੈਸਲਾ ਹੋਊਗਾ ਉਹ ਕਰਨਾ ਪੈਣਾ ਸਾਨੂੰ।
ਜਿਹੜੀਆਂ
ਉਹਦਾ ਇਹ ਫੈਸਲਾ ਇੱਕ ਪਾਸੇ ਅ, ਜੋੜ ਹੈ ਜੀ, ਇੱਕ ਪਾਸੇ ਸਾਡਾ ਹੈ। ਜਿਹੜੀ ਵਿੱਚ ਖਾਲੀ ਜਗ੍ਹਾ ਬਚਦੀ ਉਹ ਸਰਕਾਰ ਦੀ ਹੈ।
ਕੋਈ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ ਉੱਥੇ
ਹਾਂਜੀ ਨਜਾਇਜ਼ ਤੇ ਮੈਂ ਨਜਾਇਜ਼ ਕਬਜ਼ਿਆਂ ਬਾਰੇ ਜੇ ਜਾਂਚ ਹੋ ਜਵੇ ਸ਼ਹਿਰ 'ਚ ਕਿ ਆ ਦੋ ਹਜ਼ਾਰ ਬਾਈ ਤੋਂ ਬਾਅਦ ਕਿਹਨੇ ਕੀਤੇ, ਤਾਂ ਕੱਟੜ ਇਮਾਨਦਾਰਾਂ ਦੇ ਫੇਰ ਝੱਗਾ ਖੋਲਿਆ ਜਾਣਾ।
ਸਰ, ਉਹ ਉਹ ਜਿਹੜੇ ਨਜਾਇਜ਼ ਕਬਜ਼ੇ ਕੀਤੇ ਪਏ ਨਾ, ਉਹ ਪਿੰਡਾਂ ਵਾਲਿਆਂ ਨੇ ਕੀਤੇ ਹੋਏ ਆ।
ਰਹਿਣੇ ਦੋ ਕੁਐਸਚਨ ਪੁੱਛਣ ਪਹਿਲੇ ਵਾਲੇ ਢਾਹ ਦੋ, ਸਾਨੂੰ ਕਾ ਜਿਹਨੇ ਕੀਤੇ ਢਾਹ ਦੋ, ਸਾਡੇ ਕੋਲ ਤਾਂ ਝੁੰਗੀ ਪਾਣ ਜੋਗੀ ਥਾਂ ਵੀ ਨਹੀਂ ਹੈ।
ਪਹਿਲੇ ਵਾਲਿਆਂ ਦੇ, ਇਸ ਤੇ ਪਹਿਲੇ ਵਾਲੇ।
ਸ਼ਹਿਰ ਦੇ ਵਿੱਚ ਨਜਾਇਜ਼ ਪਾਰਕਿੰਗ ਦਾ ਬੜਾ ਇਸ਼ੂ ਹੈ ਜੀ, ਚਾਹੇ ਅੱਡਾ ਮਾਰਕੀਟ ਲੈ ਲਓ, ਜਵਾਹਰ ਮਾਰਕੀਟ ਲੈ ਲਓ, ਮੇਨ ਮਾਰਕੀਟ ਲੈ ਲਓ।
ਮੈਂ ਉਹੀ ਕਹਿਣਾ ਕੱਟੜ ਇਮਾਨਦਾਰਾਂ ਨੂੰ ਪੁੱਛਣਾ ਪੈਣਾ, ਫਿਰ ਤੁਸੀਂ ਕਹਿ ਦੇਣਾ ਔਖਾ ਹੋ ਜਾਣਾ ਬਈ ਕੱਟੜ ਇਮਾਨਦਾਰਾਂ ਨੂੰ ਪੁੱਛੋ ਵੀ ਦੋ ਹਜ਼ਾਰ ਬਾਈ ਤੋਂ ਬਾਅਦ ਇੱਕ ਆਰਟੀਆਈ ਆ ਵੀ ਭਰ ਲਓ ਵੀ ਕਿੰਨੇ ਕਬਜ਼ੇ ਹੋਏ, ਕਿਹਦੇ ਹੋਏ। ਗਰੀਬ ਦਾ ਕਹਿ ਢਾਉਣ ਚਲੇ ਜਾਂਦੇ, ਜਿਹਨੇ ਵੀਹ ਸਾਲ ਤੋਂ ਤੀਹ ਤੋਂ ਰਹਿ ਰਿਹਾ, ਜਿਹੜਾ ਨਵਾਂ ਬਣਾਉਂਦੇ ਉਹਨੂੰ, ਇਸ ਲਈ ਕੱਟੜ ਇਮਾਨਦਾਰਾਂ ਨੂੰ।
ਹੁਣ ਬਜਟ ਦੀ ਦੱਸ ਦਿਓ, ਲੋਕਾਂ ਨੂੰ ਫਾਇਦਾ ਹੋਵੇਗਾ ਜੀ ਇਹਦਾ?
ਹਾਂ, ਇੱਕ ਵਾਰ ਰਿਪੀਟ ਕਰ ਦਿਓ ਸਾਰਾ
ਲੋਕ
ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ।
ਸ਼ੁਰੂ ਦੇ ਬਜਟ ਦਾ।
ਮੈਂ ਬਜਟ ਦਾ ਇੱਕ ਲਾਸਟ, ਹਾਂ ਮੈਂ ਉਹ ਦੱਸਦਾ ਲਾਸਟ ਐਡ,
ਡਿਵੈਲਪਮੈਂਟ ਦਾ ਦੱਸ ਦਿਓ ਨਾ ਅਲੱਗ, ਡਿਵੈਲਪਮੈਂਟ ਦਾ ਕਿੰਨਾ ਕੁ ਕਿੰਨਾ
ਫਾਇਦਾ ਹੋਏਗਾ ਇਹਦਾ, ਇਹ ਦੱਸ ਦਿਓ।
ਜਿਹੜੀ ਬਜਟ ਦੇ ਵਿੱਚ ਜਿਹੜਾ ਅੱਜ ਨਗਰ ਕੌਂਸਲ ਨੰਗਲ ਨੇ ਇੱਕ ਸੌ ਪੰਦਰਾਂ ਕਰੋੜ ਰੁਪਏ ਦਾ ਬਜਟ ਪਾਸ ਕੀਤਾ, ਜਿਹਦੇ ਵਿੱਚ ਤਜਵੀਜ਼ਸ਼ੁਦਾ ਆਮਦਨ ਹੈ ਜਿਹੜੀ ਸਾਡੀ ਇਕਹੱਤਰ ਲੱਖ ਰੁਪਈਆ, ਇਕਹੱਤਰ ਲੱਖ ਲੈਕਸ ਰੁਪੀਸ ਅਸੀਂ ਆਸ ਹੈ ਕਿ ਕਲੈਕਸ਼ਨ ਕਰਨੀ ਸਾਡੀ ਇਨਕਮ ਹੋਏਗੀ, ਨਹੀਂ ਸੱਤਰ ਕਰੋੜ, ਇੱਕ ਕਰੋੜ ਰੁਪੀਸ। ਉਹ ਤੋਂ ਬਾਅਦ ਜਿਹੜੀ ਸਾਡੀ ਆਪਣਾ ਅੱਜ ਤੱਕ ਦਾ ਸਾਡੇ ਕੋਲ ਬਕਾਇਆ ਸੀ, ਸਾਡੇ ਕੋਲ ਜਿਹੜਾ ਪੈਸਾ ਬਚਿਆ ਹੋਇਆ ਚੁਤਾਲੀ ਕਰੋੜ ਰੁਪਈਆ, ਇੱਕ ਸੌ ਪੰਤਾਲੀ ਇੱਕ ਸੌ ਪੰਦਰਾਂ ਕਰੋੜ ਦਾ ਟੋਟਲ ਬਜਟ ਹੈ। ਤੇ ਜਿਹੜੀ ਸਾਡਾ ਖਰਚੇ ਆਉਣ ਵਾਲੇ ਸਮੇਂ 'ਚ ਅਸੀਂ ਕਿੱਥੇ ਕਿੱਥੇ ਖਰਚਣਾ, ਅਮਲੇ ਤੇ ਅਸੀਂ ਜਿਹੜਾ ਸਟਾਫ ਮੈਂਬਰਸ ਤੇ ਜਾਂ ਹੋਰ ਗੱਲਾਂ ਤੇ ਇਕਤਾਲੀ ਕਰੋੜ ਰੁਪਈਆ ਖਰਚਣਾ, ਕੰਟੀਜੈਂਸੀ ਫੰਡਸ ਤੇ ਅਸੀਂ ਤਿੰਨ ਕਰੋੜ ਅੱਸੀ ਲੱਖ ਰੁਪਈਆ ਖਰਚਣਾ, ਵਿਕਾਸ ਦੇ ਕੰਮਾਂ ਲਈ ਬੱਤੀ ਕਰੋੜ ਰੁਪਈਆ ਖਰਚਣਾ, ਤੇ ਉਹ ਤੋਂ ਬਾਅਦ ਕੁੱਲ ਜੋੜ ਸਤੱਤਰ ਕਰੋੜ ਦਾ ਸਾਡਾ ਖਰਚਾ ਹੈ। ਉਹ ਖਰਚੇ ਤੋਂ ਬਾਅਦ ਅਗਲੇ ਸਾਲ ਇਹਨਾਂ ਮਿੰਟਾਂ ਵਿੱਚ ਇਹਨਾਂ ਨੇ ਐਡਮਿਨਿਸਟ੍ਰੇਟਰ ਲਾ ਕੇ ਫਿਰ ਅਗਲੀ ਵਾਰ ਨੂੰ ਕਰਨਾ ਕੰਮ ਕਾਲਾ ਜੋ ਕੱਟੜ ਇਮਾਨਦਾਰੀ ਵਾਲਾ ਸਾਰਾ ਇਮਾਨਦਾਰ। ਅੱਗੇ ਸਾਡੀ ਕੌਂਸਲ ਤੋਂ ਬਾਅਦ ਇਮਾਨਦਾਰੀ ਸ਼ੁਰੂ ਹੋ ਜਾਣੀ ਹੈ ਇੱਥੇ।
ਕੁਛ ਇੱਕ ਸੌ ਪੰਦਰਾਂ ਕਰੋੜ ਦੇ ਬਜਟ ਵਿੱਚ ਕੋਈ ਨਵੇਕਲਾ ਕੰਮ ਹੈਗਾ ਜਿਹੜਾ ਨੰਗਲ ਨਗਰ ਕੌਂਸਲ ਕਰਨ ਜਾ ਰਹੀ?
ਨਵੇਕਲਾ ਨਹੀਂ, ਇਹ ਐਸਟੀ ਇਹ ਐਸਟੀਮੇਟਿਡ ਬਜਟ ਰੱਖ ਹੁੰਦਾ ਹੁੰਦਾ ਕਿ ਡਿਵੈਲਪਮੈਂਟ ਲਈ ਅਲੱਗ ਅਸੀਂ ਇਹਨੂੰ ਫੰਡ ਰੱਖ ਲੈਂਦੇ ਹੁੰਦੇ। ਨਵੇਕਲਾ ਕੰਮ ਅਸੀਂ ਸੁੰਦਰੀਕਰਨ ਦਾ ਕੀਤਾ ਸੀ, ਪਰ ਸਰਕਾਰ ਵੱਲੋਂ ਰੋਕ ਲਾ ਦਿੱਤੀ ਗਈ, ਹਜੇ ਤੱਕ ਉਹਨੂੰ ਪਰਮਿਸ਼ਨ ਨਹੀਂ ਦਿੱਤੀ ਗਈ।
ਇੱਕ ਪੰਮਾ ਜੀ, ਹੋਰ ਆਪਾਂ ਗੱਲ ਕਰੀਏ, ਜਿਹੜੇ ਅੰਮ੍ਰਿਤਸਰੀ ਗਲਿਆਰੇ ਦੀ ਤਰਜ਼ ਤੇ ਬੜੇ ਮਹਿੰਗੇ ਮਹਿੰਗੇ ਖੰਭੇ ਰੋਡ ਕੰਢੇ ਲਗਾਏ ਗਏ ਤੇ ਅੱਜ ਟੁੱਟੇ ਭੱਜੇ ਪਏ ਆ, ਕਿੱਦਾਂ ਦੇਖ ਲਓ ਕਿੰਨਾ ਪੈਸਾ ਮਿਸਯੂਜ਼ ਹੋਇਆ?
ਮੈਂ ਉਹੀ ਤਾਂ ਗੱਲ ਕਹਿੰਦੇ ਕਿਉਂਕਿ ਕੰਮ ਕਰਨ ਦਾ ਟੈਂਡਰ ਹੀ ਨਹੀਂ ਕੋਈ ਲਾਣ ਦਿੰਦੇ, ਟੈਂਡਰ ਜਿੰਨੇ ਲੱਗੇ ਸਾਰੇ ਬੰਦ ਪਏ। ਫਿਰ ਇਹਨਾਂ ਨੇ ਕਹਿਣਾ ਇਹਨਾਂ ਨੇ ਕੀਤਾ ਕੁਛ ਨਹੀਂ, ਮੇਨਟੇਨੈਂਸ ਦੇ ਟੈਂਡਰ ਵੀ ਬੰਦ ਹੈ, ਡਿਵੈਲਪਮੈਂਟ ਦੇ ਕੰਮ ਵੀ ਬੰਦ ਹੈ। ਸਾਡੇ ਵਾਰਡਾਂ 'ਚ ਪਾਰਕਾਂ ਦੇ ਵਿੱਚ ਤਿੰਨ ਪਾਸੋਂ ਹੋ ਗਿਆ, ਜੇ ਚੋਰੀ ਹੋ ਗਈ ਤਾਂ ਕਹਿਣਾ ਜੀ ਐਮਸੀ ਮਿਲ ਕੇ ਚੋਰੀ ਕਰਾ ਗਿਆ ਜੀ। ਹੁਣ ਚੋਰੀ ਤਾਂ ਕਰਨੀ ਉਹ ਲੋਕਾਂ ਨੇ ਹੈ ਨਹੀਂ। ਇੱਕ ਉਹ ਪਾਰਕ ਹੈ, ਮੈਂ ਅਭੀ ਜੀ ਇੱਕ ਤੁਹਾਨੂੰ ਬੇਨਤੀ ਕਰਦਾ, ਮੇਰੇ ਅੱਠ ਨੰਬਰ ਵਾਰਡ 'ਚ ਇੱਕ ਉਹ ਪਾਰਕ ਸੀ ਜਿੱਥੇ ਗਰੀਬਾਂ ਦੇ ਬੱਚੇ ਰਹਿ ਗਏ ਤੇ ਇਕੱਲੇ, ਉਹਨੇ ਨਿਆਣੇ ਨੇ ਭੰਗੜਾ ਪਾਇਆ ਜਿੱਦਣ ਨੀਂਹ ਪੱਟ ਹੋਈ, ਬਸ ਉਹ ਤੋਂ ਬਾਅਦ ਉੱਥੇ ਭੰਗੜਾ ਸਾਡਾ ਹੀ ਪਾਤਾ, ਕਿਸੇ ਨੇ ਕੰਮੇ ਨਹੀਂ ਹੋਣ ਦਿੱਤਾ।
ਤੁਹਾਡਾ ਵਾਰਡ ਤਕਰੀਬਨ ਬੀਬੀਐਮਬੀ ਦਾ ਹੈ, ਸਾਰਾ ਏਰੀਆ ਮਤਲਬ ਖੰਡਰ ਹੋ ਚੁੱਕਿਆ, ਬਿਲਡਿੰਗਾਂ, ਕਦੇ ਤੁਸੀਂ ਇਸ਼ੂ ਨਹੀਂ ਚੱਕਿਆ।
ਭਾਜੀ
ਵੈਸੇ ਤੁਸੀਂ ਸੋਸ਼ਲ ਮੀਡੀਆ ਤੇ ਅਪਡੇਟ ਰਹਿੰਦੇ ਹੋ ਹਰ ਟਾਈਮ, ਕਦੇ ਇਹਦਾ ਵੀ ਇਸ਼ੂ ਚੱਕੋ ਨਾ ਵੀ ਉਹ ਭੂਤ ਬੰਗਲਾ ਜਿਹੜੀਆਂ ਬਿਲਡਿੰਗਾਂ ਬਣਦੀਆਂ ਜਾ ਰਹੀਆਂ।
ਮੇਰੀ ਗੱਲ ਸੁਣੋ ਕਿ ਹਾਂਜੀ ਹਾਂਜੀ ਕਿਸੇ ਦਿਨ ਇੰਟਰਵਿਊ ਕਰ ਲਿਓ। ਆਪਾਂ ਤਾਂ ਆਪਣੇ ਸੋਸ਼ਲ ਮੀਡੀਆ ਤੇ ਜਿੰਨੇ ਕਿ ਸਾਡੇ ਵਿਊਅਰਸ ਆ ਉਹ ਦੇਖਦੇ ਰਹਿੰਦੇ ਵਿਚਾਰੇ, ਸਾਡੇ ਆਪ ਆਪਸ 'ਚ ਲੱਗੇ ਰਹੀਦਾ। ਕਿਸੇ ਦਿਨ ਇੰਟਰਵਿਊ ਕਰ ਲਿਓ। ਅਸੀਂ ਇਹਨਾਂ ਬਾਰੇ ਇਸ਼ੂ ਚੱਕ ਚੁੱਕੇ ਹਾਂ, ਅਸੀਂ ਬੀਬੀਐਮਬੀ ਨੂੰ ਵੀ ਮਿਲ ਚੁੱਕੇ ਹਾਂ। ਇਹ central government, Punjab government, Haryana government ਤੇ ਰਾਜਸਥਾਨ ਗਵਰਨਮੈਂਟ ਦੀ ਪਾਰਟਨਰ ਸਟੇਟਸ ਹੈ। ਸਾਰਾ ਫੈਸਲਾ ਬੋਰਡ ਕਰਦਾ। ਬੋਰਡ ਇਹ ਚਾਹੁੰਦਾ ਵੀ ਸਾਡਾ ਸ਼ਹਿਰ ਧਵਸਤ ਹੋ ਜਾਵੇ। ਬੋਰਡ ਨੂੰ ਪਤਾ ਹੀ ਨਹੀਂ, ਆਂਦੇ ਵੇਲੇ ਬੋਰਡ ਦੇ ਅਫਸਰਾਂ ਨੂੰ ਸਿਰਫ ਸਤਲੁਜ ਸਦਨ ਦਿਖਦਾ, ਉੱਥੇ ਘਾਹ ਬਹੁਤ ਸੋਹਣਾ ਲੱਗਿਆ ਵਾ, ਬਹੁਤ ਸੋਹਣੇ ਚੀਲ ਦੇ ਦਰਖਤ ਆ, ਉਹਨਾਂ ਨੂੰ ਲੱਗਦਾ ਵੀ ਸਾਰਾ ਨੰਗਲ ਏਦਾਂ ਦਾ। ਪਰ ਮੈਂ ਬੋਰਡ ਦੇ ਅਧਿਕਾਰੀਆਂ ਨੂੰ, ਖਾਸ ਕਰਕੇ ਬੀਬੀਐਮਬੀ ਚੇਅਰਮੈਨ ਸਾਹਿਬ ਨੂੰ ਤੇ ਜਿਹੜੇ ਸਾਡੇ ਇਸ ਟਾਈਮ ਕੇਂਦਰੀ ਸਰਕਾਰ 'ਚ ਬੈਠੇ, ਹਰ ਮੀਟਿੰਗ ਉਹਨਾਂ ਦੀ ਸਤਲੁਜ ਸਦਨ ਦੇ ਵਿੱਚ ਹੁੰਦੀ, ਉਹਨੂੰ ਕਹੋ ਵੀ ਸਤਲੁਜ ਸਦਨ ਤੋਂ ਬਾਹਰ ਨਿਕਲ ਕੇ ਜਿੱਥੇ ਟੁੱਟੀਆਂ ਹੋਈਆਂ ਕੋਠੀਆਂ ਉੱਥੇ ਮੀਟਿੰਗ ਕਰੋ। ਫਿਰ ਆਪਣਾ ਕੇਂਦਰੀ ਮੰਤਰੀ ਐਨਰਜੀ ਮਿਨਿਸਟਰ ਨੂੰ ਕਹੋ ਵੀ ਆਹ ਸਾਡੇ ਸ਼ਹਿਰ ਨੂੰ ਨਾ ਖੰਡਰ ਬਣਨ ਦਿਓ, ਜਿਨ੍ਹਾਂ ਨੇ ਕਰਤੂਤਾਂ ਕੀਤੀਆਂ ਉਹਨਾਂ ਦੀ ਗੱਲ ਛੱਡੋ, ਹੁਣ ਇਹਨੂੰ ਬਚਾ ਲਓ, ਲੀਜ਼ ਤੇ ਦੇ ਦਿਓ ਲੋਕਾਂ ਨੂੰ ਮਕਾਨ ਜਿਵੇਂ ਐਨਐਫਐਲ ਨੇ ਦਿੱਤੇ, ਜਾਂ ਹੋਰ ਕੋਈ ਡਿਵੈਲਪਮੈਂਟ ਕਰ ਲਓ। ਇਹ ਕੇਂਦਰ ਸਰਕਾਰ ਨੇ ਕਰਨਾ, ਸਾਡੀ ਆਵਾਜ਼ ਪਹੁੰਚਾ ਦਿਓ, ਸਾਡੀ ਕੋਈ ਸੁਣਦਾ ਨਹੀਂ।
ਪਿਛਲੀ ਵਾਰ ਤੁਸੀਂ ਬੋਲਿਆ ਸੀਗਾ ਕਿ ਮੀਡੀਆ ਦੀ ਐਂਟਰੀ ਬਾਰੇ ਗੱਲ ਕੀਤੀ ਜਾਊਗੀ ਜੀ, ਉਹ ਦੱਸ ਦਿਓ ਜੀ ਕੀ ਅਪਡੇਟ ਹੈ ਤੁਹਾਡਾ।
ਮੈਂ ਮੀਡੀਆ ਦੀ ਐਂਟਰੀ ਬਾਰੇ ਕਹਿਣਾ, ਅੱਜ ਵੀ ਤੁਹਾਡੇ ਆਉਣ ਤੋਂ ਪਹਿਲਾਂ ਇੱਕ ਘੰਟਾ ਗੱਲ ਹੋਈ। ਦੇਖੋ ਜੇ ਲਾਈਵ ਚੱਲ ਰਿਹਾ ਤਾਂ ਲਾ ਦਿਓ।
ਲਾਈਵ ਹੈ ਜੀ।
ਲਾਈਵ ਚੱਲ ਰਿਹਾ।
ਲਾਈਵ ਦੇ ਵਿੱਚ ਸਾਡੀ ਬੇਨਤੀ, ਦੇਖੋ ਸਾਡੀ ਬੇਨਤੀ ਇਹ ਹੈ, ਸਾਡੇ ਕੋਲ ਜਿਸ ਕਮਰੇ 'ਚ ਖੜੇ ਆ ਤੁਸੀਂ, ਸਤਾਰਾਂ ਬਾਈ ਛੱਤੀ ਫੁੱਟ ਦਾ ਇਹ ਕਮਰਾ ਹੈ।
ਵੈਸੇ ਮੀਡੀਆ ਅੱਜ ਵੀ ਸੁਣਿਆ ਵੀ ਬਾਹਰ ਹੀ ਰਿਹਾ।
ਇਹਦੇ ਵਿੱਚ ਆਲਰੇਡੀ ਬੱਤੀ ਕੁਰਸੀਆਂ ਲੱਗੀਆਂ ਹੋਈਆਂ, ਜਿਨ੍ਹਾਂ ਦੇ ਵਿੱਚ ਵੀਹ ਦੇ ਕਰੀਬ ਐਮਸੀ ਦੀਆਂ, ਕੋਈ ਸੀਵਰੇਜ ਬੋਰਡ ਨੇ ਵੀ ਆਉਣਾ, ਜੇਈ ਸਾਹਿਬਾਨਾਂ ਨੇ, ਈਓ ਸਾਹਿਬ ਨੇ ਜਾਂ ਹੋਰ ਕਿਸੇ ਨੇ ਬੈਠਣਾ, ਠੀਕ ਹੈ। ਤੁਹਾਡੇ ਭਰਾਵਾਂ ਲਈ ਤਿੰਨ ਜਾਂ ਚਾਰ ਫੁੱਟ ਸਾਡੇ ਕੋਲ ਜਗ੍ਹਾ ਹੈ। ਮੇਰੀ ਬੇਨਤੀ ਤਾਂ ਸੁਣ ਲਓ, ਜੋ ਆਪਾਂ ਪ੍ਰਪੋਜ਼ਲ ਲਿਆਂਦੀ, ਠੀਕ ਹੈ ਨਾ, ਸਾਡੇ ਲਈ ਤਿੰਨ ਜਾਂ ਚਾਰ ਫੁੱਟ ਤੁਹਾਡੇ ਲਈ ਜਗ੍ਹਾ ਹੈ।
ਠੀਕ ਹੈ,
ਜੇ ਤੁਸੀਂ ਆਪਸੀ ਭਾਈਚਾਰੇ ਦੇ ਨਾਲ ਸਾਨੂੰ ਤਿੰਨੋਂ ਪ੍ਰੈਸ ਕਲੱਬ ਲਿਖ ਕੇ ਦੇ ਦੇਣ ਕਿ ਕੱਲ ਨੂੰ ਸਾਡੇ ਤੇ ਕੋਈ ਇਤਰਾਜ਼ ਨਹੀਂ ਕਰੋਗੇ, ਸਾਨੂੰ ਕੁਰਸੀ ਨਹੀਂ ਮਿਲੀ ਜਾਂ ਸਾਨੂੰ ਫਲਾਣਾ ਬੰਦਾ ਪਹਿਲਾਂ ਆ ਗਿਆ ਜਾਂ ਬਾਅਦ ਚ ਆ ਗਿਆ, ਤਾਂ ਸਾਡੀ ਸਾਡਾ ਕਸੂਰ ਨਾ ਕੱਢਿਓ।
ਹਾਂਜੀ,
ਜਿਵੇਂ ਅਸੀਂ ਕਿਤੇ ਵੀ ਪ੍ਰੈਸ ਕਾਨਫਰੰਸ ਕਰੀ ਜੀ, ਕੋਈ ਅੱਗੇ ਆ ਜਾਂਦਾ, ਉਹ ਕਹਿੰਦੇ ਪਿੱਛੇ ਕਾਹਨੂੰ ਬੈਠਾ, ਪਿੱਛੇ ਵਾਲਾ ਕਹਿੰਦਾ ਤੂੰ ਅੱਗੇ ਕਾਹਨੂੰ ਬੈਠਾ। ਤੁਹਾਡੀ ਵੀ ਮਜਬੂਰੀ ਆ, ਕਿਉਂਕਿ ਅਸੀਂ ਨੈਸ਼ਨਲ ਚੈਨਲ ਤੇ ਵੀ ਦੇਖਦੇ ਆ ਵੀ ਹਰ ਇੱਕ ਬੰਦੇ ਦੀ ਹੁੰਦੀ ਕਿ ਮੈਂ ਆਪਣੀ ਐਕਸਕਲੂਸਿਵ ਸਟੋਰੀ ਲਾਵਾਂ। ਸਾਡੇ ਕੋਲ ਥਾਂ ਨਹੀਂ ਹੈ। ਇੱਕ ਦਿਨ ਤੁਸੀਂ ਤਿੰਨ ਪ੍ਰੈਸ ਕਲੱਬਾਂ ਦੇ ਪ੍ਰਧਾਨ ਸਾਡੇ ਨਾਲ ਆ ਕੇ ਜਿੱਦਣ ਤੁਸੀਂ ਕਹੋਗੇ ਮੀਟਿੰਗ ਕਰ ਲਓ, ਜੋ ਤੁਸੀਂ ਸਾਨੂੰ ਐਂਟਰੀ ਦੀ ਪ੍ਰਪੋਜ਼ਲ ਦਓਗੇ ਸਾਨੂੰ ਮਨਜ਼ੂਰ ਹੈ।
ਲੋਕਾਂ ਦੇ ਹੱਕ ਦੀ ਗੱਲ ਹੈ, ਲੋਕਾਂ ਦੇ ਕੋਲੋਂ ਜਨਤਾ ਦੇ ਕੋਲੋਂ ਟੈਕਸ ਦੇ ਰੂਪ ਚ ਵਸੂਲਿਆ ਪੈਸਾ ਲੋਕਾਂ ਨੂੰ ਲੱਗੇ, ਉਹਨਾਂ ਪਰ ਲੱਗੇ।
ਦੇਖੋ ਮੈਂ ਹੱਥ
ਤੇ ਤੁਸੀਂ ਜੇ ਚਾਹੋ ਤਾਂ ਮੀਡੀ ਦਰੀ ਦਰੀਆਂ ਵਿਛਾ ਕੇ ਜੇ ਬਾਹਰ ਸੜਕਾਂ 'ਤੇ ਬੈਠ ਸਕਦਾ ਤਾਂ ਅੰਦਰ ਵੀ ਬੈਠ ਸਕਦਾ।
ਨਹੀਂ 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 ਮੇਰੀ ਬੇਨਤੀ ਹੈ, ਸਤਿਕਾਰ ਅਸੀਂ ਹਮੇਸ਼ਾ ਹੀ ਦਿੱਤਾ। ਜਦ ਮੀਡੀਆ ਦਾ ਨਾਮ ਆਇਆ ਮੈਂ ਜਦੇ ਹੱਥ ਜੋੜ ਲਏ, ਠੀਕ ਹੈ ਨਾ ਜੀ। ਪਹਿਲਾਂ ਤਾਂ ਨਹੀਂ ਹੱਥ ਜੋੜਦੇ, ਪਹਿਲਾਂ ਤਾਂ ਮੈਂ ਏਦਾਂ ਕਰਦਾ ਤਾ, ਜਦ ਆਇਆ ਤੁਹਾਡਾ ਨਾਮ ਆਇਆ ਮੈਂ ਉਦੋਂ ਹੀ ਹੱਥ ਜੋੜ ਲਏ ਕਿ ਸਤਾਰਾਂ ਬਾਏ
ਮੈਂ ਸਮਝ ਮਤਲਬ ਤੁਹਾਨੂੰ ਤਿੰਨੇ ਪ੍ਰੈਸ ਕਲੱਬ ਰਿਟਰਨ ਚ ਲਿਖ ਕੇ ਦੇਣ ਵੀ ਸਾਨੂੰ।
ਨਹੀਂ ਰਿਟਰਨ ਚ ਵੀ ਨਹੀਂ, ਸਾਡੇ ਨਾਲ ਬੈਠ ਕੇ ਗੱਲ ਕਰ ਲੈਣ ਕਿ ਭਾਈ ਸਾਨੂੰ ਆਪਾਂ ਏਦਾਂ ਐਡਜਸਟ ਕਰ ਲਾਂਗੇ, ਆਪਾਂ ਤਿਆਰ।
ਹਾਂ ਠੀਕ ਹੈ, ਠੀਕ।
ਮਤਲਬ ਤੁਹਾਡਾ ਹਾਊਸ ਤਿਆਰ ਹੈ ਮੀਡੀਆ ਦੀ ਐਂਟਰੀ ਲਈ?
ਹਾਊਸ ਨੂੰ ਛੱਡੋ, ਆਪਾਂ ਕਹਿ ਤਾਂ ਤਿਆਰ ਤਾਂ ਇਹਦਾ ਮਤਲਬ
ਪ੍ਰਧਾਨ ਜੀ, ਇਹ ਤਾਂ ਅੱਧੇ ਸੁਨੇਹੇ ਨਹੀਂ ਉੱਤੇ ਲਾਏ, ਸਾਨੂੰ ਸੁਨੇਹੇ ਨਹੀਂ ਭੇਜੇ। ਬਾਕੀ
ਸਨੇਹ ਨਹੀਂ, ਅੱਜ ਸਨੇਹ ਨਹੀਂ ਲਗਾਇਆ ਕਿ ਬਜਟ ਦੀ ਵੱਡੀ ਮੀਟਿੰਗ ਸੀ।
ਦੇਖੋ ਇਹ ਗਲਤੀ ਹੈ ਜਿਹਨੇ ਸੁਨੇਹਾ ਨਹੀਂ ਲਾਇਆ। ਮੇਰੀ ਗੱਲ ਸੁਣੋ, ਮੈਂ ਤਾਂ ਇੱਥੇ ਬੋਲਣਾ, ਮੇਰੀ ਗੱਲ ਤਾਂ ਸੁਣੋ,
ਹਜੇ ਵੀ ਪਾਰਸ਼ੈਲਿਟੀ ਹੈ ਪ੍ਰਧਾਨ ਜੀ, ਹਜੇ ਵੀ ਪਾਰਸ਼ੈਲਿਟੀ ਹੈ। ਪੁਰਾਣੇ ਨਹੀਂ ਨਹੀਂ ਸੁਣੋ, ਪਹਿਲੇ ਪੁਰਾਣੇ ਪੱਤਰਕਾਰਾਂ ਸਾਰਿਆਂ ਨੂੰ ਕਾਰਡ ਮਤੇ ਘਰ ਭੇਜੇ, ਸਾਨੂੰ ਮਤਾ ਕਦੇ ਨਹੀਂ ਭੇਜਿਆ ਇਹਨਾਂ ਨੇ।
ਮੇਰੀ ਬੇਨਤੀ ਉਹੀ ਤਾਂ ਆਪਾਂ ਕਹਿੰਦੇ ਕਿ ਤਿੰਨ ਪ੍ਰੈਸ ਕਲੱਬ ਵਾਲੇ ਆਪਾਂ ਕਰ ਲਈਏ, ਆਪਾਂ ਮਤਾ ਹੀ ਪ੍ਰੈਸ ਕਲੱਬਾਂ ਦੇ ਪ੍ਰਧਾਨਾਂ ਨੂੰ ਭੇਜ ਦਈਏ, ਕਿਉਂਕਿ ਸਾਨੂੰ ਪੈਂਤੀ ਛੱਤੀ ਮਤੇ ਛਪਾਉਣ ਚ ਥੋੜੀ ਜਿਹੀ ਕੱਲ ਨੂੰ ਫੇਰ ਕਹਿਣਾ ਇਹ ਕਿੱਥੋਂ ਖਰਚਾ ਹੋ ਰਿਹਾ। ਤੁਸੀਂ ਨਹੀਂ ਕਹਿਣਾ ਵੀ ਜਿਹੜੇ ਸਾਡੇ ਉੱਪਰ ਬੈਠੇ ਕੱਟੜ ਇਮਾਨਦਾਰ, ਠੀਕ ਹੈ ਨਾ, ਉਹਨਾਂ ਨੇ ਕਹਿਣਾ ਵੀ ਖਰਚਾ ਕਿਉਂ ਹੋ ਰਿਹਾ ਇਮਾਨਦਾਰਾਂ ਨੇ, ਅਸੀਂ ਤਾਂ ਬੇਈਮਾਨ ਹੈ ਕਿਉਂਕਿ ਸਾਨੂੰ ਸਰਟੀਫਿਕੇਟ ਦੇ ਦਿੱਤਾ ਉਹਨਾਂ ਨੇ, ਆਪ ਆਪ ਨਹੀਂ ਦੇਖਦੇ ਆਪਣੀ ਜੇਲ੍ਹਾਂ ਚੋਂ ਕਿੱਥੋਂ ਕੱਟ ਕੇ ਆਏ ਵੇ। ਤੇ ਉਹ ਕੁੱਲ ਮਿਲਾ ਕੇ ਮੈਂ ਇਹ ਬੇਨਤੀ ਕਰਦਾ ਕਿ ਅਸੀਂ ਤਿੰਨੋਂ ਪ੍ਰੈਸ ਕਲੱਬ ਦੇ ਪ੍ਰਧਾਨ ਨੂੰ ਮਤਾ ਭੇਜ ਦਿਆ ਕਰਾਂਗੇ, ਕੋਈ ਬੰਦਾ ਇਤਰਾਜ਼ ਨਾ, ਜਿਹੜਾ ਕਹਿੰਦਾ ਕੱਲਾ ਕਹਿੰਦਾ ਕੱਲਾ ਲੈ ਲਵੇ ਮਤਾ। ਸਾਨੂੰ ਪੈਂਤੀ ਛੱਤੀ ਮਤੇ, ਜੇ ਦਸ ਪਤੇ ਦਾ ਮਤਾ ਸਾਨੂੰ ਚਾਰ ਸੌ ਪੇਜ ਕਰਾਉਣਾ ਬਹੁਤ ਮੁਸ਼ਕਲ ਕੰਮ ਹੈ, ਠੀਕ ਹੈ।
WhatsApp ਵੀ ਕਰਦਿਆ ਕਰੋ।
ਨਹੀਂ WhatsApp ਸਾਰਿਆਂ ਨੂੰ ਰਹਿ ਜਾਂਦਾ, ਫਿਰ ਅਸੀਂ ਪ੍ਰਧਾਨਾਂ ਦਾ ਸਾਨੂੰ ਲਿਖ ਕੇ ਦੇ ਦੇਣ ਕਿ ਅਸੀਂ ਆਹ ਤਿੰਨ ਪ੍ਰਧਾਨ ਹੈ, ਭਾਵੇਂ ਚਾਰ ਪ੍ਰਧਾਨ ਹੋਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਤੁਸੀਂ ਇੱਕ ਗਰੁੱਪ ਬਣਾ ਲਓ, ਜਿੱਦਾਂ ਪੁਲਿਸ ਬਣਾਇਆ ਉਹ ਚ ਪਾ
ਗਰੁੱਪ ਬਣਾ ਲਓ, ਉਹ ਚ ਪਾਤਾ
ਹੈਂ
ਦਿਓ,
ਯੂਟਿਊਬ ਤੇ ਸਾਰੇ ਆਏ ਨੇ।
ਮੇਰੀ ਬੇਨਤੀ ਤਾਂ ਸੁਣ ਲਓ।
ਇੱਕ ਗਰੁੱਪ ਬਣਾ ਲਓ।
ਤੁਸੀਂ ਬੜੇ ਐਕਟੀਵੇਟ ਰਹਿੰਦੇ ਸੋਸ਼ਲ ਮੀਡੀਆ ਤੇ, ਤੁਸੀਂ ਤਾਂ ਕੱਲੇ ਕੱਲੇ ਨੂੰ ਫੋਨ ਕਰਕੇ ਕਹਿੰਦੇ ਵੀ ਆਓ।
ਮੈਂ ਜੇ ਇਕੱਲੇ ਨੂੰ ਫੋਨ ਕਰਾਂ ਤੁਹਾਨੂੰ ਚਾਹ ਦਾ ਕੱਪ ਜਾਂ ਇੱਜ਼ਤ ਨਾ ਪੁੱਛੇ, ਤੁਸੀਂ ਮੈਨੂੰ ਮੇਰੇ ਭਰਾ ਹੈ।
ਨਹੀਂ ਨਹੀਂ, ਜਦੋਂ ਤੁਸੀਂ ਬੁਲਾਉਂਦੇ ਅਸੀਂ ਆਉਂਦੇ ਆ ਕਾਨਫਰੰਸ ਤੇ।
ਹਾਂ ਮੈਂ ਫਿਰ ਉਦੋਂ ਮੈਂ ਇੱਜ਼ਤ ਵੀ ਦਿੰਦਾ। ਹੁਣ ਜਿੱਥੇ ਕਈ ਪਾਵਰਾਂ ਸੀਮਿਤ ਵੀ ਹੈ ਨਾ, ਕਈ ਸੀਮਿਤ ਪਾਵਰਾਂ ਵੀ ਹੈ ਨਾ, ਮੇਰੇ ਕੋਲ ਮੈਂ ਕਿਹੜਾ ਇੱਥੇ ਪੈਨ ਨਾਲ ਕੱਪ ਮਿਲਣੇ, ਮੈਂ ਤਾਂ ਜਿੰਨੀ ਕੁ ਭੁੱਖਾ ਪਾਕਾ ਪਾਣੀ ਤੁਹਾਨੂੰ ਲੱਗ ਸਕਦਾ ਉਦਾਂ ਹੀ ਕਰਦਾ।
ਨਹੀਂ, ਉਦਾਂ ਉਦਾਂ ਇੱਜ਼ਤ ਨਹੀਂ ਦਿੰਦੇ।
ਤੇ ਬੇਨਤੀ ਆ ਤੁਹਾਨੂੰ ਤਿੰਨੋਂ ਪ੍ਰੈਸ ਕਲੱਬਾਂ ਨੂੰ, ਜੇ ਚੌਥਾ ਭਰਾ ਕੋਈ ਰਹਿ ਗਿਆ ਹੋਵੇ ਪ੍ਰੈਸ ਕਲੱਬ ਕਈ ਵਾਰ ਬਣ ਜਾਂਦਾ ਕੋਈ ਹੁੰਦਾ ਕੋਈ ਆਲੇ ਦੁਆਲੇ, ਤੇ ਆਪਾਂ ਸਾਰਿਆਂ ਨੂੰ ਬੇਨਤੀ ਸਾਡੇ ਲਈ ਇੱਕ ਮਿੰਟ ਲਾਸਟ ਲਾਈਨ ਲਾ ਦਿਓ, ਲਾਈਵ ਹੈ ਜੇ, ਸਾਡੇ ਲਈ ਹਰ ਉਹ ਪੱਤਰਕਾਰ ਜਿਹਨੇ ਸ਼ੁਰੂਆਤ ਕੀਤੀ ਪੱਤਰਕਾਰੀ ਦੀ, ਭਾਵੇਂ ਉਹ ਇੱਕ ਦਿਨ ਦਾ ਹੈ ਚਾਹੇ ਉਹ ਦਸ ਸਾਲ ਦਾ ਹੈ, ਸਾਡੇ ਲਈ ਸਾਰੇ ਹੀ ਸਰਬ ਪ੍ਰਮਾਣਿਤ ਹੈ, ਇੱਜ਼ਤ ਆਪਾਂ ਉਹਨਾਂ ਦੀ ਕਰਦੇ ਹਾਂ।
ਮਤਲਬ ਉਮੀਦ ਰੱਖੀਏ ਵੀ ਅਗਲੀ ਮੀਟਿੰਗ 'ਚ ਪੱਤਰਕਾਰ ਅੰਦਰ ਹੋਣਗੇ।
ਉਮੀਦ ਤਾਂ ਹੈ ਵੀ ਤੁਸੀਂ ਤਿੰਨ ਪ੍ਰੈਸਾਂ ਦੇ ਕਲੱਬ ਦੇ ਪ੍ਰਧਾਨ ਸਾਨੂੰ ਦੱਸ ਦਿਓ ਵੀ ਅਸੀਂ ਇਹਨੂੰ ਚਲਾਉਣਾ ਕਿੱਦਾਂ ਹੈ, ਵੀ ਸਤਾਰਾਂ ਬਾਈ ਛੱਤੀ ਦਾ ਕਮਰਾ ਹੈ, ਬੱਤੀ ਕੁਰਸੀਆਂ ਆਲਰੇਡੀ ਲੱਗ ਚੁੱਕੀਆਂ ਹੋਈਆਂ, ਜੇ ਛੱਤੀ ਪੱਤਰਕਾਰ ਆ ਗਏ ਅਸੀਂ ਕਿੱਦਾਂ ਐਡਜਸਟਮੈਂਟਾਂ ਕਰਨੀਆਂ, ਸਾਨੂੰ ਦੱਸ ਦਿਓ।
ਇੱਕ ਮੀਟਿੰਗ ਕਰ ਲਓ ਪਹਿਲਾਂ, ਇੱਕ ਮੀਟਿੰਗ ਕਰ ਲਓ ਪਹਿਲਾਂ।
ਛੱਤੀ ਨਹੀਂ ਆਉਂਦੇ ਜੀ, ਚਾਰ ਪੰਜ ਹੀ ਆਉਂਗੇ, ਜ਼ਿਆਦਾ ਨਹੀਂ ਆਉਂਦੇ।
ਨਹੀਂ ਆਣਾ ਛੱਤੀ ਨੇ ਆਣਾ ਜਿੱਦਣ ਐਂਟਰੀ ਹੋਣੀ। ਹੁਣ ਤਾਂ ਤੁਸੀਂ ਮਿਹਨਤੀ ਪੱਤਰਕਾਰ ਆ ਜਾਂਦੇ, ਫਿਰ ਮੇਰੇ ਵਰਗੇ ਨੇ ਵੀ ਆ ਜਾਣਾ।
ਚਾਰ ਪੰਜ ਦਾ ਥੋੜੀ ਗੱਲ ਹੈ।